Welcome to new vlog. ਆ ਬਈ ਤੇਲ ਪਾਉਣ ਜਾਂਦੇ ਨੇ ਅੱਜ ਰੁਪਈਆਂ ਦਾ। ਕਿੱਥੇ ਜਾ ਰਹੇ ਆ ਚਾਚਾ ਜੀ?
ਹੜ ਪੀੜਤਾਂ ਕੋਲੇ ਚੱਲਿਆ ਤੇਲ ਪਾਉਣ, ਡੀਜ਼ਲ ਦੀ ਸੇਵਾ।
ਡੀਜ਼ਲ ਦੀ ਸੇਵਾ ਬਾਈ। ਅੱਜ ਕਿਹੜੇ ਬਾਬੇ ਲਵੇ ਜਾਣਾ ਆਪਾਂ ਨੇ, ਕਿਹੜੀ ਸੰਸਥਾ?
ਆਪਾਂ ਪਾਲ ਖਰੋੜ ਕੋਲੇ ਚੱਲਾਂਗੇ ਬਾਈ।
ਪਾਲ ਖਰੋੜ ਲਵੇ।
ਬਾਬਾ ਪਾਲ ਖਰੋੜ ਕੋਲ।
ਕਿੱਥੇ ਨੇ ਉਹ?
ਉਹ ਤਰਨ ਤਾਰਨ ਚ ਨੇ ਐ, ਬਾਕੀ ਲੋਕੇਸ਼ਨ ਮੌਕੇ ਤੇ ਪਤਾ ਲੱਗੂ।
ਤਰਨ ਤਾਰਨ। ਗੱਲ ਹੋ ਗਈ ਬਾਬਾ ਜੀ ਨਾਲ।
ਗੱਲ ਹੋ ਗਈ।
ਹਾਂ।
ਹੁਣ ਬਾਈ ਪਿੰਡੋਂ ਤੁਰ ਪਏ, 6 ਵੱਜ ਗਏ।
ਆ ਲੱਡੂ ਵੀ ਟੱਕਰ ਗਿਆ।
ਲੱਡੂ ਟੱਕਰ ਗਿਆ ਤੜਕੀ, 6 ਵੱਜ ਗਏ। ਸਵੇਰੇ ਸਵੇਰੇ ਪਾਤੇ ਚਾਲੇ।
ਹਾਂ, ਸਨੇਹੀ ਟਾਈਮ ਸਿਰ ਮੁੜ ਆਈਏ ਉਧਰੋਂ।
ਹਾਂ, ਬਾਕੀ
ਸੇਵਾ ਦਾ ਚੋਈ ਵਾਲਾ, ਸੇਵਾ ਦਾ ਰਾਤ ਨੀਂਦ ਨਹੀਂ ਆਈ, ਸੇਵਾ ਵੀ ਸੇਵਾ ਕਰਨੀ ਆਣਾ ਤੜਕੇ।
ਰਾਤ 11 12 ਵਜੇ ਫੋਨ ਲਾਈ ਗਏ ਨੇ।
ਹੋਰ।
ਆਹ ਬੰਦਾ ਸੁੱਤਾ ਪਿਆ, ਉਠਾ ਲਿਆ ਰਾਤ।
ਤੜਕੇ ਫਿਰ ਮੈਂ ਤੁਹਾਨੂੰ ਉਠਾਇਆ।
ਹਾਂ, ਇਹ ਤਾਂ ਗੱਲ ਹੈਗੀ ਆ, ਫਿਰ ਮਗਰ ਸੇਵਾ ਦਾ ਚਾਈ ਵਾਲਾ ਬਾਈ।
ਸੇਵਾ ਦਾ ਚੋਈ ਇੰਨਾ ਹੁੰਦਾ। ਹਾਂ।
ਨਾਲੇ ਅੱਜ ਜੀਰੀ ਵੱਢਣੀ ਤੀ।
ਹਾਂ, ਅੱਜ ਜੀਰੀ ਮੇਰੇ ਅੱਜ ਸੁਪਰ ਸੀਡਰ ਆਉਣਾ।
ਇਹਦੇ ਸੁਪਰ ਸੀਡਰਾਂ ਦੀ ਮੈਂ ਜੀਰੀ ਵੱਢਣੀ ਸੀ ਸਰ ਤੇ ਵੀ ਅੱਜ ਕੋਈ ਨਾ ਇੱਕ ਦਿਨ ਬਾਅਦ ਸਹੀ।
ਵਿਚਾਲੇ ਸੇਵਾ ਉੱਤੋਂ ਦੀ ਕੁਛ ਨਹੀਂ।
ਹਾਂ, ਇੱਕ ਦਿਨ ਬਾਅਦ ਸਹੀ।
ਬਾਈ ਜੀ ਟੋਲ ਤੇ ਪਹੁੰਚ ਚੁੱਕੇ ਆ, ਦੇਖਦੇ ਆ ਕੀ ਬਣਦਾ, ਟੋਲ ਕੱਟਣਗੇ ਕਿ ਨਾ ਸਾਡਾ। ਹੁਣ ਤਾਂ ਅਸੀਂ ਸੇਵਾ ਕਰਨ ਜਾਂਦੇ ਆ ਨਾ ਅੱਜ ਦੀਪਾ।
ਅੱਜ ਬਈ ਸੇਵਾ ਕਰਦੇ ਜਾਂਦੇ ਆ, ਪੁੱਛਦੇ ਇਹਨਾਂ ਨੂੰ ਵੀ ਸੇਵਾ।
ਚਾਚਾ ਜੀ ਕਾਰਡ ਕੱਢੀ ਖੜਾ ਉਹਦੇ ਵਾਲਾ।
ਨਹੀਂ, ਪਹਿਲਾਂ ਐ ਦੇਖਾਂਗੇ ਵੀ ਬਿਨ ਸੇਵਾ ਵਾਲੇ ਕਿੰਨੇ ਆਉਂਦੇ ਨੇ, ਫੇਰ ਕਾਰਡ ਦਿਖਾਵਾਂਗੇ।
ਸਾਰੀ ਵੀਡੀਓ ਬਣੂ, ਦੇਖਦੇ ਆ ਬਾਈ। ਪਹੁੰਚ ਕੇ ਚੁੱਕੇ ਆ ਟੋਲ ਤੇ। ਨਾ ਅਸੀਂ ਬਾਈ।
ਉਹ ਚਾਚੇ ਜੀ ਨੇ ਪਹਿਲੀ ਮਾਰਿਆ ਮੱਥੇ 'ਚ ਕਾਰਡ। ਉਹ ਕਿਉਂ ਪੈਂਦੀ ਆ
ਚੱਕ ਓਏ। ਪੈਂਦੀ ਆ ਧੱਕਾ, ਕੁਛ ਨਹੀਂ ਕਟਾਇਆ ਬਾਈ, ਕੋਈ ਫਾਸਟ ਟੈਗ ਨਹੀਂ ਹੈਗਾ ਸਾਡੀ ਗੱਡੀ ਤੇ।
ਪੁਸ਼ ਸਟਾਰਟ, ਪੁਸ਼ ਸਟਾਰਟ ਆ।
ਐਂ ਤਾਂ ਜਾਣ ਕੇ ਬੰਦ ਕਰੀ ਦੀ।
ਯਾਰ ਆ ਚੱਲਦਾ ਬਾਈ।
ਆ ਦਿਖਾ ਲਓ ਬਾਈ ਜੀ।
ਆ ਚੱਲ।
ਕਰਦਾ ਕੰਮ ਪੂਰਾ।
ਪੂਰਾ ਫੁੱਲ ਆ।
ਇਹ ਤੁਰ ਤੱਕ ਕਰੂ ਚਾਚਾ ਜੀ।
ਹਾਂ, ਇਹ ਤੁਰ ਤੱਕ, ਇਹ ਪਾਵਰ ਹੀ ਨਹੀਂ ਕਿਸੇ ਦੀ ਰੋਕਣ ਦੀ।
ਬਾ ਠੀਕ ਆ।
ਪੰਜਾਬ 'ਚ।
ਹਾਂ, ਸਾਰੇ ਬਈ ਕਲਿੱਪਾਂ ਲਿੱਤੀਆਂ ਜਾ ਰਹੀਆਂ ਨੇ ਨਾ।
ਹਾਂ।
ਜਿੱਥੇ ਜਿੱਥੇ ਅਸੀਂ ਲੰਘਦੇ ਹਾਂ।
ਝੰਡਾ ਲਾਵਾਂਗੇ ਨਾ ਚਾਹ ਪੀਵਾਂਗੇ।
ਹਾਂ, ਸਾਰਾ ਉਹ ਕਰਾਂਗੇ। ਵਾਧੂ ਖਰਚਾ ਕੋਈ ਕਰਦੇ ਨਹੀਂ, ਚਾਹ ਪਾਣੀ ਰੋਟੀ।
ਇਹ ਤਾਂ ਯਾਰ ਟੋਲ ਤੇ ਵੀ ਬਚਾ ਰਹੇ ਆ ਬਾਈ।
ਟੋਲ ਤੇ ਆ ਦੇਖ ਲਓ। ਆ 4-500 ਰੁਪਏ ਬਚ ਗਿਆ ਬਾਈ ਹੁਣ ਹਨਾ।
ਹਜੇ ਤਾਂ ਅੱਗੇ 4-5 ਟੋਲ ਨੇ।
ਹਾਂ, 4-5
ਘੱਟੋ ਘੱਟ ਤੂੰ ਐ ਮੰਨ ਲਾ ਵੀ 4000 ਰੁਪਏ ਦੇ ਟੋਲ ਨੇ।
ਉਹ ਬਚਾ ਲਾਂਗੇ ਦੇਖੋ ਬਾਈ ਅਸੀਂ।
ਸਾਰੇ ਬਚਾ ਦਾਂਗੇ।
ਉਹਨਾਂ ਕਿ ਅਸੀਂ ਖਾਂਦੇ ਨਹੀਂ।
ਨੇ ਬਾਈ।
4-5 ਹਜ਼ਾਰ ਅਸੀਂ ਖਾਂਦੇ ਨਹੀਂ ਦੇਖੋ।
4-5 ਹਜ਼ਾਰ ਅਸੀਂ ਖਾਂਦੇ ਨਹੀਂ।
ਹਾਂ।
ਜੇ ਕਹੋ ਅਸੀਂ ਸਾਰੇ ਰੁਪਈਏ ਵੀ ਬਚਾ ਸਕਦੇ।
ਬਚਾ ਸਕਦੇ।
ਜੇ ਅਸੀਂ ਰਾਹ ਚ ਮੁੜੇ ਹੀ।
ਉੱਥੇ ਵੀਡੀਓ ਦੇ ਕੇ ਕਿਸੇ ਨੂੰ ਰਿਸ਼ਵਤ ਆ 50,000 ਦੀ, 1.5 ਲੱਖ ਅਸੀਂ ਆਦੇ ਲਈ ਬਚਾ ਵੀ ਸਕਦੇ ਹਾਂ।
ਸਾਰੇ ਵੀ ਬਚਾ ਸਕਦੇ ਅਸੀਂ ਬਚਾਉਣ ਤੇ ਆ ਜਾਈਏ ਜੇ ਪਤਾ।
ਹਾਂ, ਪਰ ਸਾਡੇ ਚ ਇਮਾਨਦਾਰੀ ਆ। ਹਾਂ।
ਅਸੀਂ ਦੁਰਵਰਤੋਂ ਨਹੀਂ ਕਰਦੇ ਬਾਈ।
ਹਾਂ।
ਕੱਲ ਨੂੰ ਕੋਈ ਕਹਿ ਨਾ ਦੇਵੇ।
ਕੱਲ ਨੂੰ
ਤਾਂ ਵੀਡੀਓ ਬਣਾਉਣੇ ਆ ਅਸੀਂ ਵੀ ਕੋਈ ਕਹਿ ਨਾ ਦੇਵੇ।
ਕੱਲ ਨੂੰ ਕੋਈ ਕਹਿ ਨਾ ਦੇਵੇ ਵੀ ਕੁਛ ਐ ਕਰਕੇ ਬਾਹ ਕਰਕੇ।
ਹਾਂ।
ਸਾਰਾ ਉਹ ਕਰਾਂਗੇ ਆਪਾਂ, ਦਿਖਾਵਾਂਗੇ ਤੁਹਾਨੂੰ ਬਲੌਗ 'ਚ, ਜੁੜੇ ਰਹੋ ਸਾਡੇ ਨਾਲ, ਸਾਰਾ ਬਲੌਗ ਦੇਖ ਕੇ ਜਾਇਓ ਬਾਈ।
ਪੰਪ ਤੇ ਆ ਗਏ ਬਾਈ, 9 ਵੱਜ ਗਏ।
ਹਾਂ ਜੀ।
9 ਵੱਜ ਗਏ।
ਬ੍ਰੇਕਫਾਸਟ ਵੀ ਕਰਨਾ ਹਜੇ।
ਓਹੋ।
ਕੁਝ ਨਹੀਂ ਕਰਦਾ ਤੜਕੇ
ਭੁੱਖੇ ਬੈਠੇ ਨੇ ਵਾਲੇ ਇਹ ਕੁਝ ਵੀ ਨਹੀਂ, ਕੇਰਾ ਵੀ ਨਹੀਂ ਉਤਰੇ ਹਨਾ ਕੋਈ।
ਹੋਰ ਯਾਰ
5 ਵਜੇ ਤੁਰੇ
ਜਮਾ ਕਿਹੜਾ ਵੀ ਨਹੀਂ ਉਤਰੇ ਬਾਈ।
ਪਿੰਡੋਂ ਆਏ
ਹੋਏ ਯਾਰ।
ਫਿਰ ਐ ਸੇਵਾ ਦਾ ਪੈਸਾ ਖਰਾਬ ਨਹੀਂ ਕਰਦੇ।
5 5:30 6 ਵਜੇ ਤੁਰੇ ਦੀਏ, 9 ਵਜਣਾ ਨੇ ਹੁਣ।
ਕਰਦੇ ਹੁਣ ਆਲੂ ਦੇ ਪਰੌਂਠੇ, ਆਲੂ ਦੇ
ਟਾਈਮ ਦੇਖੀ ਸੋਨੀ?
ਟਾਈਮ ਬਾਈ ਆ ਦੇਖ ਲਓ,
ਪਰੌਂਠੇ ਨਾਲ ਕਰਾਂਗੇ ਬ੍ਰੇਕਫਾਸਟ,
ਆ ਦੇ ਆ ਗਿਆ। ਹਾਂ, ਆਲੂ ਦੇ ਪਰੌਂਠੇ ਖਾਵਾਂਗੇ ਬਾਈ। ਹੁਣ ਤਾਂ ਭੁੱਖ ਲੱਗੇ, ਚਾਹ ਵੀ ਨਹੀਂ ਪੀਤੀ, ਚਾਹ ਵੀ ਨਹੀਂ ਪੀਤੀ, ਕੁਝ ਵੀ ਨਹੀਂ ਹਲੇ, ਐਂ ਤੁਰੇ ਹੋਏ ਆ।
ਦਹੀਂ ਨਾਲ ਆਲੂ ਵਾਲਾ ਪਰੌਂਠਾ।
ਦੇਖ ਪੈਸੇ।
ਜਮਾ ਅੱਕੇ ਪਿਆ ਬਾਈ, ਹੁਣ ਤਾਂ ਥੱਕੇ ਪਿਆ।
ਜਮਾ ਅੱਕੇ ਵੀ ਆਈ
ਹੁਣ ਤਾਂ ਗੱਡੀ ਵੀ ਭੁੱਖ ਮੰਗਿਆ ਹੀ,
ਹੋਰ ਢਿੱਡ ਕੁੜ ਕੁੜ ਕਰਦਾ।
ਹਾਂ, ਟੈਂਕੀ ਫੁੱਲ। ਗੱਡੀ ਵੀ ਕਹਿੰਦੀ ਆ ਪਾ ਦੋ ਮੇਰੇ ਚ।
ਗੱਡੀ ਵੀ ਕਹਿੰਦੀ ਹੁਣ ਤੇਲ ਪਾ ਦੋ।
ਸੂਸੂ ਨਾ ਕਰਕੇ ਯਾਰ।
ਜੇਬ ਭੀੜੀ ਆ, ਕਹਿੰਦਾ ਪਾਟੂ ਨੋਟ
ਉਹਨੂੰ ਕਹ ਫੁੱਲ ਕਰ, ਫੁੱਲ ਕਰਦੇ ਵੀਰੇ।
ਹੋਰ ਯਾਰ
ਫੁੱਲ ਕਰ ਦੇ ਬਾਈ, ਕੱਢ ਰੁਪਈਏ,
ਰੁਪਈਏ ਕੱਢ ਪਾਉਣਾ ਕਿੱਧਰ ਆ?
ਮੈਂ ਥੱਲੇ ਉਤਰ ਕੇ ਦੇਖਿਆ ਬਈ, ਐ ਫਾਇਦਾ ਕੀ ਹੈ?
ਆਏ ਤੂੰ ਥੱਪੜ ਨਾ ਖਾਲੀ ਕਿਸੇ ਤੋਂ।
ਤੂਰੀ ਫੜਾ ਦੇ ਥੱਪੜ ਦਾ।
ਥੱਪੜ ਪਾਇਆ
ਫਿਰ ਗੱਡੀ ਦਾ ਲੌਕ ਲਾ ਲਈ ਹੁਣ, ਖੋਲੀ ਨਾ।
ਛੱਡ ਕੇ ਭਾਜੀ
ਰੁਪਈਏ ਲੈ ਜਾ। ਆਨਲਾਈਨ ਬੰਦ ਹੋ ਗਈ, 9:30 ਹੋ ਗਏ। ਹੁਣ ਇੱਧਰ ਆਉਣਾ ਇਹਨੇ, ਪੈੜਾ ਠੰਡਾ ਹੋ ਗਿਆ ਜੱਸੀ ਦਾ।
ਇਹਦਾ ਪੈੜਾ ਹੀ ਠੰਡਾ ਜੱਸੀ ਦਾ, ਉਹਦਾ ਮਸ਼ੀਨ ਹੀ ਨਹੀਂ ਚੱਲੀ।
ਇਹਨੂੰ ਰੁਪਈਏ ਕਾਹਦੇ ਫੜਾ ਦੇ ਯਾਰ, ਇਹ ਵਫਾ ਕਰ ਜਾਣਗੇ।
ਹੋਰ
ਕਹਿੰਦਾ ਮੈਂ ਥੱਲੇ ਉਤਰ ਕੇ ਪਾਉਂਗਾ।
ਭਰਾ ਦੋ ਟੈਂਕੀ ਹੁਣ, ਇਹਦੇ ਵੀ ਸਬੂਤ ਦਿਖਾ ਦਈਏ ਬਾਈ ਸੱਚਾ ਹਨਾ ਓਏ,
ਬਾਹਰ ਨਿਕਲ ਕੇ
ਉਹ ਸਬੂਤ ਤਾਂ ਜ਼ਰੂਰੀ ਹੈਗਾ,
ਸਬੂਤ ਵੀ ਜ਼ਰੂਰੀ ਆ ਵੀ ਇਹਦੇ ਫੁੱਲ ਕਰਾ ਦੀ ਬਈ ਟੈਂਕੀ, ਇੰਨੇ ਦਾ ਪਿਆਗਾ।
ਉਹ ਸੰਸਥਾ ਦਾ ਪੈਸਾ ਹੈਗਾ ਸਾਰਾ ਨਾ,
ਹਾਂ, ਆਪਣੇ ਪਿੰਡ ਦੇ ਨਗਰ ਦਾ, ਮੰਡੇਰ ਕਲਾਂ ਦੇ ਨਗਰ ਦਾ 1 ਰੁਪਿਆ ਵੀ ਨਹੀਂ, ਟੈਨੀ ਵੀ ਨਹੀਂ ਛੱਡਣੀ।
ਪੈਸਾ ਵੇਸਟ ਨਾ ਹੋਵੇ ਕਿਸੇ ਪਾਸੇ।
ਉਹ ਟੈਂਕੀ ਭਰਾ ਰਿਆ ਬਾਈ, ਦੱਸ ਦੂੰਗਾ ਕਿੰਨੇ ਦੀ ਪੈਂਦੀ ਆ। 3000 ਦਾ ਪੈ ਗਿਆ, ਜਾਊ 3100 ਤੇ।
4-5 ਹਜ਼ਾਰ ਦਾ ਪੈਸਾ
ਫਿਰ ਇਹਨੇ ਪਹਿਲੀ ਖੜਾ ਕਰਤੀ, ਇਹਨੇ ਫਿਰ ਪਹਿਲੀ ਖੜਾਤੀ ਤੀ
ਉਹ ਕੱਟ ਜੇ ਮਾਰਦਾ ਜਾਣ ਕੇ ਸੋ ਵਿੱਚ ਕਰਦਾ।
ਇਹ ਵੀ ਐਂ ਜਿੱਦਾਂ ਹੌਸਲਾ ਆ
ਪੈ ਗਿਆ 3200 ਦਾ ਬਈ ਤੇ ਵੱਧ ਪਊ।
ਵੱਧ ਪਊ। ਚਾਚਾ ਕਹਿੰਦਾ ਜਾ ਰਿਹਾ
ਹਲਿਆ ਲੋ, ਹਲਿਆ ਲੋ, ਮਾੜੀ ਜਿਹੀ ਗੱਡੀ ਹਲਿਆ ਸੋਨੀ
ਹਲੇ ਆ ਲਓ।
ਹਲਿਆ ਤੀ
ਐ ਬਸ। ਹਾਂ ਪਰ ਗਈ
ਅਰੇ ਰਹੇ ਦੋ ਤਿੰਨ ਖਾਊ ਬਈ, ਬਾਟ ਬਹੁਤ ਆਪਣੀ,
ਹੈ। ਹੋਰ
ਹਾਂ, ਇਹਦਾ ਇੱਕ ਦੋ ਤਿੰਨ
ਦੋ ਤਿੰਨ ਤਾਂ ਖਾ ਜੂ।
ਗਾਹਾਂ ਵੀ ਜਾਣਾ ਅਜੇ।
ਤਿੰਨ 3200 ਦਾ ਪੈ ਗਿਆ। ਜੱਸੀ ਨੂੰ ਕਦੇ ਕਰਿਆ ਪੇਮੈਂਟ
ਇਧਰ ਕੁੱਲੂ, ਇਧਰ ਕੁੱਲੂ।
ਹੈ
ਕੁੱਲੂ ਹੁਣ।
ਤੇ ਉਹ ਡਰੈਸ ਚੇਂਜ ਕਰ ਲੈ ਖੜਾ ਕੇ ਫਿਰ ਕਿਤੇ
ਹਾਂ, ਉਧਰ ਵੀ ਜ਼ਿਆਦੇ ਹੜ੍ਹ ਆਏ ਹੋਏ ਨੇ, ਉਧਰ ਬਾਗ ਚੱਲਾਂਗੇ ਆਪਾਂ।
ਹਾਂ,
ਉਧਰ ਪਾਣੀ ਲਾ ਰਿਹਾ।
ਉਧਰ ਹੀ ਬੱਦਲ ਪਾਟੇ ਦੀ, ਉਧਰ ਹੀ ਬੱਦਲ ਪਾਟੇ ਦੀ ਪਰਚੀ ਕੱਟਦੀ ਬਾਈ।
ਉਧਰ ਕੋਈ ਜਾਂਦਾ ਵੀ ਨਹੀਂ ਫਿਰ, ਉਧਰ ਆਪਾਂ ਨੂੰ ਜਾਣਾ ਪਊਗਾ। ਹਾਂ
ਦੇਖਿਆ ਕਿਤੇ ਇੰਨਾ ਰੁਪਿਆ ਇਕੱਠਾ।
ਲੈ ਗੱਡੀ ਬਾਹਰੋਂ ਦਿਖਾਵਾਂ। ਆਹ ਗੱਡੀ ਆ ਬਈ ਵਰਨਾ, ਆਹ ਕਰਨਾ ਵੱਡੀ ਆ ਬਈ। ਆਹ ਨੰਬਰ ਆ ਸਾਡੀ ਗੱਡੀ ਦਾ। ਆਹ ਦੇਖੋ ਤੇਲ ਪਵਾਤਾ, ਆਹ ਪਰਚੀ ਆ ਗਈ ਛੱਡ ਲਵੇ।
ਚਾਹ ਪੀਣ ਬਈ ਵੀਰ।
ਬਸ ਧੰਨਵਾਦ ਬਾਈ। ਚੱਲ ਬਹਿ ਜਾ ਬਾਈ, ਛੱਡ ਕੇ ਬਾਈ ਇਹਨੂੰ ਛੱਡ ਕੇ ਉਹ ਵਗ ਗਏ।
ਮਾਫੀ ਜਾਂਦੇ ਆਪਾਂ ਇੱਧਰ ਮੋਟਰਸਾਈਕਲ।
ਕਹਿੰਦੇ ਮੁੜਦਿਆਂ ਨੂੰ ਚਾੜਾਂਗੇ। ਲੈ
ਢਾਬਾ ਦੇਖ ਮਿੱਤਰਾ।
ਇੱਧਰ ਪਿਆ ਨਾ ਤੂੰ ਉੱਧਰਲੇ ਪਾਸੇ।
ਉਹ ਚੱਲਦੀ ਨਹੀਂ, ਉਹ ਟਾਕੀ ਨਹੀਂ ਖੁੱਲਦੀ। ਆ ਬਾਈ ਟਾਕੀ ਨਹੀਂ ਖੋਲਦੇ ਬੰਦੇ। ਬਾਈ ਛੱਡ ਕੇ ਜਾਂਦੇ ਸੀ ਸਾਨੂੰ।
ਇਹ ਬਾਈ ਬੰਦੇ
ਹੋਰ ਲੰਗਰ ਕੀ ਕਰੀਏ?
ਇਹ ਵਧੀਆ ਗੱਲਾਂ ਨਹੀਂ ਬਾਈ ਸੱਚਦੀਪ ਆ।
ਉਹ ਟਾਈਮ ਅਸੀਂ ਟਾਈਮ ਨਹੀਂ ਖਰਾਬ ਕਰਦੇ,
ਐ ਉੱਤਰ ਕੇ ਗਏ ਸੀਗੇ।
ਹਾਂ, ਫਿਰ ਮੁੜਦੇ ਨੂੰ ਚੜਦੇ
ਟਾਈਮ ਬਾਹਲਾ ਪਵਾਉਂਦਾ ਟਾਈਮ ਦਾ। ਹੋਰ ਮੁੜਦਿਆਂ ਨੂੰ ਚਾੜ ਲੈਂਦੇ।
ਇਤਰਾਜ਼ਬਾਜੀ ਕਰ ਜਾਂਦੇ ਸੀ।
ਇਹਦਾ ਬਸ ਇੱਕ ਗੱਲੋਂ ਰੁਪਈਆ ਦੀ ਸੁੱਟ ਲਵੇ ਤਾਂ ਅਸੀਂ ਖੜ ਗਏ, ਨਹੀਂ ਉਹਨੂੰ ਅਸੀਂ ਛੱਡ ਕੇ
ਹਾਂ, ਰੁਪਈਏ ਛੱਡ ਲਵੇ ਸੀ।
ਬਾਲੇ ਜਾਣਿਆਂ ਦੀ ਕਹਿੰਦੇ ਰਾਇ ਨਹੀਂ ਬਣਦੀ ਹੁੰਦੀ।
ਲੰਘ ਜਾਂਦੇ।
ਮੈਂ ਇਹਨੂੰ ਆਖਿਆ ਆਪਾਂ ਦੋ ਹੀ ਰਹਿ ਜਾਂਦੇ ਇਕੱਲੇ, ਮੈਂ ਇਹਨਾਂ ਨੂੰ
ਹਾਂ ਠੀਕ ਹੈ।
ਬਾਈ ਕਹਿੰਦਾ ਚਾਹ ਪੀ ਲੋ।
ਛੱਡ ਹੀ ਜਾਂਦੇ ਆ।
ਹਾਂ, ਚਾਹ ਕਹੀ ਉਹ ਬਾਈ ਨੇ।
ਚਾਹ ਕਹਿੰਦੀ ਬਾਈ ਨੇ,
ਹਾਂ,
ਚੱਲ
ਬਾਈ ਨੂੰ ਕਹਿੰਦੇ
ਮਾਂ ਚਾਹ ਕਿੱਥੇ ਸਾਡੇ ਲੰਘਦੀ ਹੈ?
ਧੰਨਵਾਦ।
ਧੰਨਵਾਦ ਕਹਿੰਦੇ।
ਸੁੱਕੀ ਸੁੱਕੀ ਚਾਹ ਨਹੀਂ ਲੰਘਦੀ।
ਨੰਬਰ ਵੀ ਪਾਇਆ ਬਾਈ ਨੇ
ਹੈ
ਹਜੇ ਤਾਂ ਕੁਝ ਵੀ ਨਹੀਂ,
030 1 ਗੱਡੀ ਦਾ।
ਹੈ
ਉਹਨੂੰ ਆਖਿਆ ਮੈਂ ਸਾਡੇ ਸੁੱਕੀ ਚਾਹ ਲੰਘਦੀ ਨਹੀਂ ਗੱਲੀ।
ਹਜੇ ਤਾਂ ਭਾਵੇਂ ਕੁਝ ਵੀ ਨਹੀਂ।
ਆ ਪਰਚੀ ਚੈੱਕ ਕਰਾ ਦੇ ਮਾੜਾ ਬਲੌਗ 'ਚ।
ਹਾਂ, ਬਲੌਗ ਚ ਦਿਖਾਈ ਪਰਚੀ ਬਾਈ।
ਬਲੌਗ ਚ ਪਰਚੀ ਬਾਈ, ਕੱਲਾ ਕੱਲਾ ਸਬੂਤ ਦਿਖਾਵਾਂਗੇ ਬਾਈ, ਕੱਲਾ ਕੱਲਾ।
ਤੇਰਾ ਹਲਿਆ ਕੇ ਭਰਤੀ ਟੈਂਕੀ, ਬਾਕੀ ਫਿਰ ਜਾ ਕੇ ਦੇਖਾਂ ਮੰਡੇਰੀ।
ਕਿੱਥੇ ਪੇਮੈਂਟ ਗਿਆ? ਆਤੀ ਆ ਪਈ ਆ ਬਾਈ 3200 ਦਾ।
ਗੱਡੀ ਦੀ ਸੂਈ ਨਹੀਂ ਉਰੋਂ
ਹਾਂ
ਲੈ ਇੱਧਰ ਕਰਦੇ ਮਾੜਾ, ਮੈਂ ਚੌਥਾ ਪਾਉਣਾ।
ਗਾਣਾ ਲਾ ਦੇ ਚਾਚਾ, ਲੈ ਕੇ ਮਨਾਲੀ ਸਾਹਿਬ
ਖੜ ਚੱਲ।
ਹਾਂ
ਬਾਟਾਂ।
ਪੰਜਵਾਂ ਦਾ ਗੇਅਰ ਅਜੇ ਪਾਇਆ ਨਹੀਂ ਬੱਲੀਏ।
ਇਹ ਆਪਾਂ ਤਾਂ ਪਾ ਹੀ ਦਿੱਤਾ, ਫਿਰ ਅਗਲੇ ਤੋਂ ਤਾਂ ਪਿਆ ਨਾ ਪਿਆ।
ਚੈੱਕ ਪਾਤਾ ਬਾਈ ਜੀ। ਹਾਂ, ਐਵਰੇਜ ਵੀ ਲੈਣੀ ਹੈ ਗੱਡੀ ਤੋਂ।
ਹਾਂ ਆਪਾਂ ਤਾਂ ਪਾਦਾ
ਹਾਂ, ਇੱਕ ਵੀ ਟੋਲ ਨਹੀਂ ਲੱਗਿਆ ਬਾਈ। ਕਾਰਡ ਦਿਖਾਈ ਚਾਚਾ ਆਪਣਾ।
ਨਾ। ਆ
9:30 ਹੋ ਗਏ,
ਉਹ
ਚੱਲਦਾ ਤੁਹਾਡੇ ਚਾਚਾ ਜੀ ਦਾ ਚੱਲਦਾ,
9:30 ਹੋ ਗਏ।
ਲੈ ਲਾ, ਮੂੰਹ ਦਿਖਾ ਦਈਏ।
ਆ ਚੱਲਦਾ ਤੁਹਾਡੇ ਚਾਚਾ ਜੀ ਦਾ।
ਆ ਖੜਾ ਨਾਲ ਆਈਂ ਫ੍ਰੀ ਚੱਲਿਆ ਕੰਮ ਇਹਦੀ ਤਾਂ, ਆਈਂ ਫ੍ਰੀ
ਹਾਂ ਹੋਰ
ਆ ਕਿਵੇਂ ਚਾਚਾ ਜੀ?
ਆਵਾਂਗੇ।
ਇਹ ਤਾਂ ਗੁੱਤ ਗੁੱਤੀ ਆ।
ਗੱਲ ਬਾਕੀ ਹਵੇਲੀ ਆਹ ਦੇ ਹਵੇਲੀ ਨਾਂਗੀ
ਓਏ ਹਾਂ ਉਹ ਆ ਲੰਗੀ ਤੇ ਸਾਹਮਣੇ।
ਚਲੋ ਇੱਧਰ ਹੀ ਦੂਜੀ ਸਾਈਡ ਰੱਖ ਫਿਰ ਮਾੜਾ ਜਿਹਾ।
ਮੋੜ ਗੱਡੀ ਮੋੜਾ
ਯਾਰ ਕੋਈ ਗੱਲ ਨਹੀਂ, ਫਿਰ ਗਾਹਾਂ ਵਾਲੇ ਤੇ
ਕਹਾ ਆਊ
ਬਾਲੇ ਢਾਬੇ ਨੂੰ ਤੇ ਬਈ 10 ਵੱਜ ਕੇ ਭੁੱਖਿਆ ਸੀ ਜੇ।
ਕੋੜ ਕੋੜ ਹੋਈ ਪਈ ਆ ਖੇਤੇ।
ਚਾਹ ਵੀ ਨਹੀਂ ਪੀਤੀ ਇੱਕ ਵਾਰੀ ਵੀ ਖੜ ਕੇ।
ਹਾਂ, ਦੇ ਆ ਸਮਾਂ ਦੇਖੋ 9:24।
ਉਹ ਦੇ ਉਹ ਲਾਈਟਾਂ ਵਾਲਾ ਹੁੰਦਾ ਨਾ ਜਿਹੜਾ ਬੱਲਮ ਹੁੰਦੇ ਲੱਗੇ, ਉੱਥੇ ਢਾਬਾ ਹੁੰਦਾ।
ਹਾਂ
ਆਹ ਦੇਖੋ ਤਰਨ ਤਾਰਨ 42 ਕਿਲੋਮੀਟਰ ਰਹਿ ਗਿਆ।
ਦੋ ਤਿੰਨ ਨੇ ਉਰੇ, ਉਰੇ ਦੋ ਤਿੰਨ ਨੇ, ਪਹਿਲੇ ਪਾਸੇ ਕਰ ਲਓ।
ਹਾਂ ਉਹ ਦੇਖੋ ਆ ਗਿਆ,
ਆ ਗਿਆ ਬਾਈ, ਇਹ ਤੇ ਆਪਾਂ ਖਾ ਕੇ ਗਏ ਸੀ ਪਹਿਲਾਂ ਦਹੀਂ ਨਾਲ ਆਲੂ ਵਾਲਾ ਪਰੌਂਠਾ।
ਰੁਕ ਜਾ।
ਹੁਣ ਵੀ ਉਹੀ ਖਾਣਾ।
ਹਾਂ, ਅੱਜ ਵੀ ਆਲੂ ਵਾਲੀ ਕੋਈ ਬਾਹਲਾ ਖਰਚਾ ਨਹੀਂ ਕਰਦੇ ਆਪਾਂ, ਢਿੱਡ ਬੰਨ ਕੇ ਖਾਵਾਂਗੇ।
ਹਾਂ
ਢਿੱਡ ਬੰਨ ਕੇ ਹਵੇਲੀ, ਢਿੱਡ ਬੰਨ ਕੇ ਹਵੇਲੀ ਚਲਾ ਦੋ।
ਆਹ ਮੋੜ ਦੀ ਗੱਡੀ ਚੈੱਕ ਆ।
ਉਹ ਦੇਖੋ ਬਾਬਾ ਝੰਡੀ ਦੇ ਰਿਹਾ। ਆਜੋ ਆਜੋ ਆ ਬੱਟਾ ਓਕੇ
ਹਾਂ ਜੀ, ਓਕੇ ਦੇ ਆਹ ਦੀ ਹਵੇਲੀ ਬਾਈ ਦੇਖੋ, ਅੰਦਰ ਜਾ ਕੇ ਦਿਖਾਉਣੇ ਹੁਣ ਤੁਹਾਨੂੰ ਧੁੱਪੇ।
ਲਾ ਦੀ ਫਿਰ ਚਾਚਾ ਜੀ ਬਾਹਰੇ ਬੈਠਾਂਗੇ ਨਾ, ਧੁੱਪੇ ਬਹਿ ਕੇ ਖਾਊਂਗਾ ਤਾਂ ਮੈਂ ਪਰੌਠਾ ਖਾਊਂ।
ਠੀਕ ਹੈ, ਹੁਣ ਗਾਹਾਂ ਜਾ ਕੇ ਦਿਖਾਉਣਾ ਚੰਗਾ ਬਾਈ।
ਠੀਕ ਹੈ ਬਾਈ, ਉਰੇ ਬੈਠਾਂਗੇ ਚਾਚਾ, ਆਰਡਰ ਦੇ ਆਈਏ।
ਮਾੜਾ ਜਿਹਾ ਉਹ ਦਿਖਾਉਂਦਾ
ਵਿਊ ਦਿਖਾ ਜਾਂਦਾ ਵੀ ਇੱਥੇ ਪਹੁੰਚਿਆ ਬਾਈ।
ਹਵੇਲੀ ਚ ਪਹੁੰਚ ਗਏ।
ਜੱਸੀ ਕਿੱਧਰ ਗਿਆ?
ਇੱਥੇ ਬਾਥਰੂਮ ਜਾਂਦੇ
ਮਾੜਾ ਮਗਰ ਜਾ ਕੇ ਚੈੱਕ ਕਰਾ ਲਿਆ।
ਚਲੋ ਕੋਈ ਨਾ ਆ ਜਾਊਗਾ ਫਿਰ, ਕਰੋ ਆਰਡਰ। ਆਰਡਰ ਵੀ ਕਾਫੀ ਟਾਈਮ ਚ ਆਊ
ਆ ਸਾਦਰੀ ਥੱਲੇ ਬੈਠੇ ਆ, ਸਾਦਰੀ ਥੱਲੇ ਬੈਠਾਂਗੇ ਬਾਈ, ਸਾਦਰੀ ਥੱਲੇ।
ਹੈ।
ਉਹ ਅੰਦਰ ਹੀ ਬਹਿ ਜਾ ਯਾਰ, ਅੰਦਰ ਹੀ ਬੈਠ।
ਆਇਆ ਆਰਡਰ ਦੇਖ, ਅੰਦਰ ਠੰਡ ਲੱਗੂ
ਨਹੀਂ ਮੈਂ ਤਾਂ ਧੁੱਪੇ ਬੈਠਣਾ ਜੀਵਨ ਦਾ। ਉਰੇ ਜਦੋਂ ਪਰੌਂਠਾ ਖਾਦਾ, ਜਦੋਂ ਉਰੇ ਪਰੌਂਠਾ ਖਾਦਾ
ਨਹੀਂ ਗਾਇਸ, ਅੰਦਰ ਬੈਠਾਂਗੇ,
ਮੱਕੀਆਂ ਨੇ ਗੱਲ ਅੰਦਰ ਮੱਕੀਆਂ ਨੇ।
ਜੱਸੀ ਉਰੇ ਹੈ ਮੱਕੀ ਆ ਕਰੇ
ਅੰਦਰ ਬੈਠਾ।
ਆ ਦੇ ਘਰੇ ਵੀ ਏਸੀ ਚ ਬੈਠੇ ਬਾਈ।
ਕਰੇ ਕਰੇ ਬੈਠੇ ਹੋ ਕਰੇ ਹੈ।
ਆਰਡਰ ਦਈਏ
ਇਹਦੇ ਝੂਟਾ ਲਓ, ਇਹਦੇ ਝੂਟਾ ਲਓ।
ਰੱਸੀਆਂ ਤੋੜ ਦੇਣਗੇ ਇਹਦੇ ਤੇ ਲੱਕੂ।
ਇਹਦੇ ਹੈ ਜੀ ਉੱਲੇ ਤੇ। ਹਾਂ,
ਆਪਣੇ ਉਹਨੂੰ ਆ ਜਾਣ ਦੇ ਕੈਸ਼ੀਅਰ ਨੂੰ, ਕੈਸ਼ੀਅਰ ਸਾਹਿਬ ਨੂੰ, ਕੈਸ਼ੀਅਰ ਸਾਹਿਬ ਸਾਹਿਬ ਕਰਕੇ ਆਉਂਦੇ
ਕੈਸ਼ੀਅਰ ਨੂੰ ਉਹ ਆ ਗਿਆ।
ਕੈਸ਼ੀਅਰ ਬਈ ਚੱਪਲਾਂ ਜੀ ਬੈਠਾ ਕੈਸ਼ੀਅਰ।
ਬਾਥਰੂਮ ਬਾਥਰੂਮ
ਆਇਆ ਬਾਈ ਓਏ,
ਜਾਂ ਸਾਂਝੇ ਪੈਸੇ ਚੱਕ ਕੇ
ਲਿਆ ਸਾਂਝੇ ਪੈਸੇ ਚੱਕ ਕੇ ਪਰੌਂਠੇ ਖਾਈਏ। ਪਰ ਹੁਣ ਇੰਨੀ ਤਾਂ ਯਾਰ ਭੁੱਖ ਤਾਂ ਲੱਗਦੀ ਆ ਬੰਦੇ ਨੂੰ, ਹੁਣ ਤਾਂ ਖਾਣੀ ਆ ਹੁਣ ਰੋਟੀ ਦਾ।
ਰੋਟੀ ਤਾਂ ਬਈ ਖਾਣੀ ਆ ਹੁਣ।
ਰੋਟੀ ਦਾ ਢਿੱਡ ਤਾਂ ਭਰਨਾ ਹੀ ਆ
ਹਾਂ ਤਾਂ ਚਾਹ ਵੀ ਨਹੀਂ ਪੀਤੀ ਆਪਾਂ, ਕਿੰਨੇ ਰੁਪਏ ਬਚਾਏ, ਟੋਲ ਦੇ ਬਚਾਏ, ਜਿੱਥੇ
ਨਾ ਕੀ ਨਹੀਂ ਹੋਰ ਟੂਰ।
ਆਹ ਕੰਮ ਛੱਡ ਕੇ ਆਇਆ ਬੰਦਾ ਬਈ ਸਪੈਸ਼ਲ, ਦੇਖੋ ਮੌਕੇ ਤੇ ਜਮਾ
ਆਪਾਂ ਫਾਇਦਾ ਕਰਦਾ। ਹਾਂ
ਬਾਕੀ ਬਾਕੀ ਐ ਪਿੰਡ ਦਾ ਤੋਮ ਤਾਂ ਲਾਉਂਦੀ ਹੁੰਦਾ, ਲਾ ਲੈਣ ਦੇ।
ਲਾ ਲੈਣ ਦੇ।
ਹਾਂ, ਇੱਕ ਅੱਧਾ ਤਾਂ ਹੁੰਦੀ ਹੀ ਆ ਪਿੰਡ ਚੋਂ, ਇੱਕ ਅੱਧਾ ਤਾਂ ਹੁੰਦਾ ਹੀ ਆ।
ਹੋਰ
ਦਹੀਂ ਨਾਲ ਪਰੌਂਠੇ ਲਿਆ ਦੇ ਬਾਈ।
ਤੂਤ ਨੂੰ ਤੋਤੀ ਗਈ ਐ, ਪਤਾ ਨਹੀਂ ਮਿਲੇ ਕੇਸ ਨੇ ਕੀਤੀ ਚਾਚਾ।
ਸੂਤ ਪਿੰਡ ਨੂੰ ਕਹੀ ਨਾ ਤੋਤੀ।
ਕੀ ਹੋ ਗਿਆ ਇਹ?
ਦੇ ਕਿੱਡੀ ਕਿੱਡੀ।
ਅਸੀਂ ਘੰਟੇ
ਅੱਖ ਖੋਲੀ ਆ।
ਨਾਲੇ ਬਈ ਇਹਨਾਂ ਨੂੰ ਐ ਨਹੀਂ,
ਇਹ ਜਿਹਾ ਜੇ ਮੈਪ ਲਵਾ ਕੇ ਹੋਰ ਕਿਧਰੇ ਲੈ ਜਾਂਦਾ।
ਘੰਟੇ ਦੇ ਤੋਤਾ, ਅਸੀਂ ਤਾਂ ਘੰਟੇ ਦੇ ਤੋਤਾ ਭਲੀ ਜਾਂਦੇ ਆ।
ਓਏ ਬਣਿਆ ਨਹੀਂ ਹਾਲੇ ਮੇਰਾ ਸਰੀਰ।
ਅਸੀਂ ਤਾਂ ਮੈਪ ਤੇ ਵੀ ਨਹੀਂ ਆਇਆ ਤੋਤਾ, ਇਹਦਾ ਹੁਣ ਬਾਅਦ ਚ ਪਤਾ ਲੱਗਿਆ ਵੀ ਤੂੰ ਤਾਂ
ਦੇ ਦੇਖੀ ਕਿੰਨੀ ਜ਼ੂਮ ਕਰਕੇ ਦੇਖੀ ਕਿੰਨੀ ਕੁ ਰਹਿ ਗਿਆ।
ਨਾਲੇ ਬਈ ਅਸੀਂ ਬਾਹਰੇ ਗਏ ਸੀ ਬੈਠਣ ਨੂੰ, ਹੁਣ ਠੰਡਾ ਮਾਰਦੇ ਨੇ।
ਬਸ 70 ਕਿਲੋਮੀਟਰ ਪਿਆ ਰੋ।
ਹੁਣ ਉਰੇ ਪਾਲਾ ਲੱਗੀ ਜਾਂਦਾ ਪਹਿਲਾਂ।
ਬੈਕ ਕਰੀ ਮਾੜਾ ਜਿਹਾ, ਕਿੱਧਰ ਦੀ ਜਾਵਾਂਗੇ?
ਏਸੀ ਚੱਲੀ ਜਾਂਦਾ ਵੀ, ਠੰਡ ਦਾ ਮੌਸਮ ਆ, ਹੁਣ ਮੌਸਮ ਬਦਲ ਗਿਆ। ਅਸੀਂ ਬਾਹਰ ਗਏ,
ਇੱਕ ਉਧਰ ਠੰਡੀ ਲੱਸੀ ਆ ਗਈ।
ਜੀਰਾ
ਉਧਰੋਂ ਲੱਸੀ ਆਊਗੀ, ਦੇਖੀ ਬਿਮਾਰ ਹੁੰਦੇ
ਹੋਰ ਤਲਵੰਡੀ ਕਣੀ ਦਿਖਾਉਂਦਾ ਤਾਂ।
ਤੂਤ
ਪਾੜੇ ਤੂੰ ਤਾਂ ਤੋਤੀ।
ਸਾਡੇ।
ਤੂੰ ਆ ਗੱਲ ਕਰ ਯਾਰ, ਆ ਬਾਈ ਨਾਲ ਫੋਨ ਕਰਕੇ।
ਓਏ ਕਹਿੰਦਾ ਤੋਤੀ ਪਿੰਡ ਹੈ,
ਖੜ ਜਾ ਖੜ ਜਾ, ਕੋਈ ਨਾ ਕਰ ਲਾਂਗੇ।
ਇਹਨਾਂ ਨੇ ਤਾਂ ਆਹ ਉਰੇ ਭੇਜੀ ਦੀ ਆ ਲੋਕੇਸ਼ਨ ਉਰੇ।
ਕਹਿੰਦਾ ਲਵਿਆ। ਸਿੰਪਲ ਸਾਦਾ ਖਾਣਾ ਖਾ ਚੱਕਤਾ ਬਈ,
ਹੈਲੋ, ਹਾਂਜੀ ਭਰਾ, ਸੰਗਰੂਰ ਜ਼ਿਲ੍ਹਾ ਜੀ
ਪਰੌਂਠੇ। ਡੀਲਿੰਗ ਹੋ ਰਹੀ ਆ ਸੁਪਰ ਸਿੰਪਲ।
ਹੈਗਾ ਬਾਈ। ਹਾਂ ਹਾਂਜੀ।
ਕਾਲਾ ਦੀ ਉਹਦੀ ਰੀਸ ਕਰਦਾ ਸੀ ਚਾਰ ਦੀ, ਵਿੱਚ ਹੀ ਮਾਰਿਆ ਟੱਕਣ ਜਾਂ ਨਿਕਲਦਾ ਨਹੀਂ,
ਮੈਂ ਨਹੀਂ ਮਾਰਿਆ ਬਈ, ਪਹਿਲਾਂ ਦਾ ਵੀ,
ਨਿਕਲਦਾ ਨਹੀਂ।
ਇਹ ਕੀ ਕਰਦਾ ਓਏ?
ਪਹਿਲਾਂ ਦਾ ਵੀ ਇਹ, ਪਹਿਲਾਂ ਦਾ ਵੀ ਇਹ।
ਇਹਨੇ ਪਹਿਲਾਂ ਤਾਂ ਕਿਉਂ ਉਹਨੇ ਤਾਂ ਕੱਢਿਆ
ਲੈ, ਇਹਦਾ ਕਰਿਆ ਹੋਇਆ ਜਾਂਦਾ।
ਟੱਕਣੀ ਤਾਂ ਪਤਾ।
ਆਪਾਂ ਤਾਂ ਕੱਢਾਂਗੇ ਅੜੇ ਗੱਡਾ।
ਮੜਾ ਵਿਊ ਜਿਹਾ ਦਿਖਾ ਦੇ।
ਅਰੇ ਹੁਣ ਚੱਕ ਲਿਆ। ਨਹੀਂ ਇਹ ਕਿਆ ਗੁੱਡ ਹੈ,
ਚੱਟ ਵੀ
ਮੈਂ ਖਾਂਦਾ ਨਹੀਂ, ਗਾਰੰਟੀ ਆਪਣੀ ਜੇ ਖਾ ਗਿਆ ਇਹ।
ਇਹਦਾ ਐਂ ਧਰਨਾ ਯਾਰ, ਇਹਦੇ ਕੀ ਪੈਸੇ ਲੱਗਦੇ ਨੇ?
ਲੱਸੀ ਆ ਪੀਂਦੇ ਨੇ ਬਾਈ ਇਹ।
ਇਹਦਾ ਇਹ ਹਿੱਲਾਂ ਚੱਕਾਂਗੇ ਬਾਈ।
ਲੈ ਕੇ ਹਿੱਲਾ ਮੁੰਡੇ ਚੱਲ ਪਏ, ਪਾਤੇ ਚਾਬੇ ਮੁੰਡਿਆਂ ਨੇ ਦੁਬਾਰੇ ਲੈ
ਰੱਜ ਕੇ ਖਾਦੇ ਨੇ।
ਹਾਂ
ਕੇ ਹਿੱਲਾ। ਹੁਣ ਆਪਾਂ ਰੋਟੀ ਨਹੀਂ ਖਾਣੀ ਹੈ ਨਾ, ਫਿਰ ਕੁਰਕੁਰੇ ਕਰਕਰੇ ਲੈ ਲੈ ਦੁਬਾਰੇ।
ਹਾਂ, ਬਸ ਹੁਣ ਆਪਾਂ ਬਸ ਦੁਪਹਿਰੇ ਜਾਂਦੇ ਆ।
ਹੁਣ ਤਾਂ ਆਥਣ ਦੀ ਖਾਵਾਂਗੇ ਗੱਲੀ।
ਹੁਣ ਹੱਥ ਨਾਲ ਹੱਥਾਂ ਦੀ ਖਾਵਾਂਗੇ, ਐ ਮੁੰਡੇ ਸਿਆਣੇ ਨੇ, ਹਿੱਲਾ ਲੈ ਕੇ
ਲੈ ਹੁਣ ਕਿਵੇਂ ਫਿੱਟ ਆ ਕੰਮ?
ਫਿੱਟ ਆਈ। ਚਲੋ ਜੀ ਰੱਜ ਪੁੱਜ ਲੈ
ਮਾਰਦੀ ਚੱਲ ਫੋਨ।
ਮਾਰ।
ਆ ਵਾਸੂ ਹੀ ਆ ਨਾ ਇਹ।
ਬਸ ਹੁਣ ਤਾਂ ਹਿੱਲ ਵੀ ਕੀ ਨਿਕਲੂ ਬਾਥਰੂਮ।
ਹਿੱਲਾ ਲੈ ਲਿਆ ਮੁੰਡਿਆਂ ਨੇ ਚੱਕ ਦੇ।
ਇਹਦਾ ਗੇਅਰ ਚੱਕ ਕੇ ਪੈਂਦਾ ਹੁੰਦਾ।
ਅੱਛਾ ਨਹੀਂ ਨਹੀਂ ਓਕੇ ਵੀ ਆ।
ਹਾਂ, ਕਈ ਵਾਰ ਨਹੀਂ ਪਤਾ ਹੁੰਦਾ ਨਾ, ਪਤਾ ਹੱਕਣੀ ਉਕਣੀ ਪੈ ਜਾਂਦੀ ਹੈ, ਕਿਉਂ ਬੰਦੇ ਨੂੰ ਨੇਤੀ ਚੜ ਜਾਂਦੀ ਪਰੌਂਠਾ ਲੈ ਕੇ।
ਨਹੀਂ ਉਹ ਆਪਾਂ ਨੇ ਹੁਣ ਕਿੰਨੀ ਕੁ ਵਾਰ ਰਹੇਗੀ ਕਹਦੇ?
ਬਸ ਆਪਣਾ ਬੱਤੀ ਆ, ਥੋੜਾ ਜਿਹਾ ਹੋਰ ਕਰ ਲਾ।
ਆਪਣਾ ਉਰੋਂ 32 ਕਿਲੋਮੀਟਰ ਆ। ਹਾਂ,
ਕਿਹੜਾ ਪਿੰਡ ਲੈਂਦਾ ਦੀ ਇਹ ਨਾਮ ਸੱਚ?
ਇਹ ਤੋਤੀ।
ਤੋਤੀ ਪਿੰਡ ਕਿਹੜਾ ਦੀ?
ਪਿੰਡ ਤੂਤ।
ਤੋਤਾ। ਤੂੰ ਤਾਂ ਤੋਤੀ ਨੂੰ ਤੋਤੀ ਗਈ ਆ ਵੇਲੇ।
ਕਹੀ ਜਾਵੇ ਤੋਤੀ।
ਹਾਂ, ਆ ਮਗਰਲੀ ਜਾਲੀ ਲਾ ਦਿੰਦੇ ਜੀ, ਜੇ ਮੈਨੂੰ ਐ ਨਹੀਂ ਪਤਾ ਗੱਡੀ ਗੁੱਡੀ ਠੋਕਦੀ ਕੋਈ।
ਨਹੀਂ ਨਹੀਂ, ਆ ਦੇਖੋ ਸਰਦਾਰ, ਇੱਧਰ ਦੇਖੋ, ਇੱਧਰ ਦੇਖੋ।
ਓ ਓ ਮਾਈ ਗॉड, ਮਗਰ ਕੈਮਰਾ ਉਹ ਕਰਨ ਵਾਲਾ ਸਾਫ ਹੈ ਨਾ, ਰੇਤਾ ਲੱਗਿਆ ਹੋਇਆ।
ਬਸ ਕਰਨ ਵਾਲਾ। ਚਲੋ ਇੰਨਾ ਪਤਾ
ਹੁਣ ਤਾਂ ਮੋੜ ਦੇ, ਹੁਣ ਤਾਂ ਫੇਰ ਹੀ ਦੇਖਾਂ ਰੇਤਾ ਰੂਤਾ।
ਆਏ ਇੱਕ ਦੇ ਬਾਅਦ ਤੇ ਜਾਲੇ ਮੁੰਡਿਆਂ ਨੇ ਖੁਸ਼ ਨੇ।
ਹੋਰ ਰਾਸ਼ਦ ਢਾਬਾ ਆ ਗਿਆ ਦੀ, ਇਹ ਤੇ ਖੜਨਾ ਸੀ ਆਪਾਂ ਨੇ।
ਬੰਦ ਕਰੀ ਮਾੜਾ ਜਿਹਾ।
ਉਹ ਬਾਬਾ ਜੀ ਖਾ ਲਿਆ।
ਕੋਈ ਗੱਲ ਨਹੀਂ, ਮੁੜਦੇ ਹੋਏ ਆ ਰਹੇ ਹਾਂ ਜੀ, ਮੁੜਦੇ ਹੋਏ ਚਾਹ ਪੀ ਕੇ ਚੱਲਾਂਗੇ।
ਚੱਲ ਆ ਸੀਟ
ਤੇ ਬਾਕੀ ਰੂਲ ਫੋਲੋ ਜ਼ਰੂਰ ਕਰਨੇ ਚਾਹੀਦੇ ਨੇ। ਬੈਲਟ ਲਾਓ ਜੀ ਤੁਸੀਂ, ਬੈਲਟ ਲਾਓ, ਰੂਲ ਤਾਂ ਫੋਲੋ ਕਰੋ।
ਸੀਟ ਬੈਲਟ।
ਖਾਓ ਸੀਂਦਲਾ, ਰੂਲ ਫੋਲੋ ਕਰੋ।
ਠੀਕ ਹੈ ਜੀ। ਖਾ ਕੇ ਰੋਟੀਆਂ ਹੁਣ ਤਰਪੇ ਪਰੌਂਠੇ, ਹੁਣ ਤਾਂ ਰੂਲ ਫੋਲੋ ਕਰਨੀ ਆ।
ਆਹਾ, ਆਨੰਦ ਆ ਗਿਆ, ਆਨੰਦ ਆ ਗਿਆ, ਆਨੰਦ ਆ ਗਿਆ।
ਨੰਦਾ ਗਿਆ।
ਠੰਡੀ ਠੰਡੀ ਦਹੀਂ, ਲੱਸੀ ਦੇ ਵਿੱਚ ਨਮਕੀਨ,
ਆਏ ਆਏ, ਨਾਲੇ ਆਪਾਂ ਸਸਤਾ ਸੌਦਾ, ਆਏ ਸਸਤਾ ਸੌਦਾ।
ਉਤੋਂ ਅੰਬ ਦੀ ਫਾੜੀ। ਓਹੋ ਹੋ ਹੋ ਹੋ, ਫਿਰ ਮਗਰੋਂ ਰਹਿੰਦੀ ਖੂੰਦੀ ਕਸਰ ਆ ਕੱਢਤੀ।
ਆ ਪਿਆ ਬਿੱਲ ਬਾਈ।
ਉਹ ਚਲੋ ਕੋਈ ਗੱਲ ਨਹੀਂ, ਬਿੱਲ ਤਾਂ ਹੁਣ ਪਿੰਡ ਵਾਲੀ ਦੇਖਣਗੇ।
2500 ਚ ਪਿੰਡ ਵਗ ਜਾਂਗੇ ਆਪਾਂ ਯਾਰ ਖਾਣ ਪੀਣ ਦਾ।
ਹਾਂ, ਕੋਈ ਬਾਹਲਾ ਨਹੀਂ ਹੈਗਾ।
3000
25 ਕਿਉਂ 500 ਰੁਪਈਆ ਤਾਂ ਹੁਣ ਅਗਲਾ ਲੈਂਦਾ ਹੀ ਆ ਦਿਹਾੜੀ।
ਚਾਰ ਜਣਿਆਂ ਦਾ। ਹਾਂ ਹਾਂ
ਆਪਣਾ ਚਾਰ ਜਣਿਆਂ ਦਾ 2000 ਤਾਂ ਸਿੱਧਾ ਹੀ ਬਣਦਾ, ਬਾਕੀ ਗੱਡੀ ਦੀ ਹੋ ਗਈ 1000 ਰੁਪਈਆ।
ਹਾਂ, ਕਸਾਈ। ਹਾਂ, ਕੋਈ ਆਉਂਦਾ ਵੀ ਨਹੀਂ ਤੀ, ਕੋਈ ਆਉਂਦਾ ਵੀ ਨਹੀਂ ਤੀ।
ਨਾ ਟੋਲ ਤਾਂ ਛੜਾਏ ਨੇ ਆਪਾਂ ਨੇ।
ਬਾਕੀ ਫਿਰ ਚੱਲਦੀ ਆ ਨਾ, ਚੱਲਦੀ ਆ ਆਪਣੀ ਉਰੇ, ਚੱਲਦੀ ਆ, ਪਹੁੰਚ ਹੈਗੀ ਆ।
ਹਾਂ, ਨਾ ਨਾ, ਇਹ ਉਹ ਮਾਰਿਆ।
ਉਹ ਨਹਿਰ 'ਚ ਛਾਲ ਮਾਰ, ਉਹ ਭੈਣ ਚੋ ਐਂ ਗੰਦ ਪਾ ਰਹੇ ਨੇ, ਵੀਡੀਓ ਬਣਾ ਇਹਨਾਂ ਦੀ, ਗੰਦ ਪਾ ਰਹੇ ਨੇ। ਛੱਡ ਦੋ, ਛੱਡ ਦੋ, ਛੱਡ ਦੋ, ਗੰਦ ਪਾਓ ਤੁਸੀਂ, ਵੀਡੀਓ ਬਣਾ ਇਹਨਾਂ ਦੀ। ਐਂ ਕਿਉਂ ਕੀ ਗੰਦ ਪਾਇਆ ਤੁਸੀਂ ਨੇ?
ਵੀਡੀਓ ਬਣਾ, ਵੀਡੀਓ।
ਯਾਰ ਕੇਲੇ ਛੱਡਦੇ ਨੇ।
ਗੰਦ ਪਾ ਰੱਖਿਆ ਯਾਰ ਇਹ ਸਾਰੇ ਨਾ।
ਕੇਲੇ ਸਿੱਟਦੇ ਨੇ ਕਹਿੰਦਾ। ਕੇਲਿਆਂ ਦਾ ਨਹਿਰ 'ਚ ਕੀ ਕੰਮ ਆ? ਕੇਲਿਆਂ ਦਾ ਨਹਿਰ 'ਚ ਕੀ ਕੰਮ ਆ? ਪਹਿਲਾਂ ਤਾਂ ਤੂੰ ਮੈਨੂੰ ਐ ਦੱਸ।
ਓਏ
ਸੁੱਕੀ ਹੋਈ ਦੀ ਅਗਲੇ ਨੇ।
ਕਹਿੰਦਾ ਸੁੱਕੇ ਹੋਏ ਦੀ।
ਹੋਰ ਯਾਰ ਕੀ ਕਰੀਏ ਯਾਰ, ਕਿੱਧਰ ਨੂੰ ਜਾ ਰਹੀ ਹੈ ਦੁਨੀਆ ਯਾਰ।
ਕਿੱਦਾਂ ਦਾ ਪਿਆ ਵਾ, ਕਿੱਧਰ ਨੂੰ ਜਾ ਰਿਹਾ ਏ?
ਓਏ ਹੁਣ ਆ ਬਈ ਆ ਹਿੱਲੇ ਜਿਹੀਆਂ ਪੀ ਜਾਣੇ ਤੁਸੀਂ ਕਹੀਂ ਲੈ ਕੇ ਜਾਓਗੇ, ਮੈਂ ਤਾਂ ਪੀ ਲਈ ਆਪਦੀ।
ਤੇ ਚਲੋ ਬਾਕੀ ਯਾਰ ਨਹਿਰਾਂ ਨਹੀਂ ਹੈਗੀਆਂ ਜੀ, ਇਹ ਹਰੀ ਕੀ ਪੱਤਣਾ।
ਆ ਗਿਆ ਨਹਿਰਾ, ਗਾਹਾਂ ਮਿਲਦੇ ਆ। ਰੇਸ ਲਾ ਰਿਹਾ ਆ, ਰੇਸ ਲਾ ਰਿਹਾ।
ਬਾਕੀ ਆਹ ਨਾ ਠੋਕਦੇ ਆਪਾਂ ਨੂੰ ਨਾ, ਰੇਸ ਨਹੀਂ ਇਹ ਤਾਂ ਠੋਕੂਗਾ।
ਆਏ ਰੇਸ ਰੇਸ ਲਾਉਂਦਾ, ਰੇਸ ਲਾਉਂਦਾ, ਅੱਡ ਦਾ ਰੇਸ ਲਾਉਂਦਾ।
ਦੂਰ ਰੱਖੇ ਚ ਫਾਇਦਾ।
ਤੇ ਦੂਰ ਰੱਖੋ, ਬ੍ਰੇਕ ਤਾਂ ਬਹੁਤ ਬਾਹਲਾ ਕੋਈ ਫਾਇਦਾ ਨਹੀਂ ਹੈਗਾ। ਆਹ ਪੂਰਾ ਉਰਾਂ ਕਰੀ ਜਾਂਦਾ। ਉਹ ਬਾਈ ਲੈ ਜਾ, ਸਾਡੀ ਤਾਂ ਛੋਟੀ ਜੀ ਆ ਪਤੰਦਰ।
ਥੱਲੋਂ ਦੀ ਨਾ ਉਹ ਟਾਰਜਨ ਫਿਲਮ ਵਾਂਗੂ ਕਰ, ਇੱਧਰਲੇ ਪਾਸੇ ਕੱਢ ਦੇ ਥੱਲੋਂ ਦੀ।
ਹੁਣ ਟਾਰਜਨ ਵਾਲੇ ਦਾ ਤਾਂ ਪਾਪਾ ਮਰਿਆ ਸੀ ਆਪਣੇ ਜਿਉਂਦੇ ਨੇ।
ਆ ਆ ਗਿਆ ਬਾਈ ਉਹੀ
ਅਰੇ ਇਹਦਾ ਬਾਹੇ ਨੇ ਵਾਹਣਾ ਹਜੇ ਹੁਣ।
ਜਿਹੜਾ ਤੁਸੀਂ ਨੇ ਪਿਛਲੇ ਬਲੌਗ
ਆ ਬਾਹਣੋਂ ਉਦੋਂ ਪਿਛਲੇ ਬਲੌਕਾਂ 'ਚ ਦੇਖੇ ਸੀ ਨਾ।
ਇੱਥੋਂ ਸ਼ੁਰੂ ਹੋ ਗਈ ਕਿਸਾਨਾਂ ਦੀ ਬਰਬਾਦੀ ਬਾਈ, ਇੱਥੋਂ ਕਿਸਾਨਾਂ ਦੀ ਬਰਬਾਦੀ।
ਹਾਂ, ਆ ਗਿਆ ਦਰਿਆ, ਆ ਗਿਆ। ਉਹ ਕਿਹੜਾ ਦਰਿਆ ਉਹ?
ਹਰੀ ਕੀ ਪੱਤਣ ਹੈ, ਹਰੀ ਕੀ ਪੱਤਣ ਆ,
ਹਰੀ ਕੀ ਪੱਤਨ, ਹਰੀ ਕੀ ਪੱਤਨਾ ਦੇ ਬਾਈ
ਬਹੁਤ ਨੁਕਸਾਨ
ਬਹੁਤ ਵੱਡਾ ਨੁਕਸਾਨ ਬਾਈ ਇਹ।
ਬਰੇਤੀ ਆ ਦੇਖ ਓਏ।
ਹੋਰ ਆ, ਮੇਰੀ ਗੱਲ ਸੁਣੋ ਨਾ, ਕਰ ਕੈਮਰਾ।
ਹਾਂ
ਇਹ ਮਰ ਗਈਆਂ ਫਸਲਾਂ ਕਿਸਾਨਾਂ ਦੀਆਂ ਤੇ ਆਹ ਚੱਲਦੇ ਨੇ ਸਰਕਾਰੀ ਟਿੱਪਰ।
ਹਾਂ,
ਮਾੜਾ ਮਾਰ ਕੈਮਰਾ, ਇਹ ਚੀਜ਼ਾਂ ਤੰਗ ਕਰਦੀਆਂ ਨੇ ਸਰਕਾਰ, ਐਂ ਤੰਗ ਕਰਦੀ ਆ ਕਿਸਾਨਾਂ ਨੂੰ।
ਹਾਂ, ਜ਼ਮੀਨ ਇਹ
ਰੇਕ ਦੇਖੋ।
ਹਾਂ, ਹੁਣ ਜੇ ਇੱਥੇ ਕਿਸਾਨ ਆਪਦਾ ਪੈਸਾ ਆਪ ਬਣਾਵੇ, ਚਲੋ ਕੁਛ ਨਾ ਕੁਛ ਉਹਦਾ ਵਿਚਾਰੇ ਦਾ ਸੁਧਾਰ ਹੋ ਜੇ ਬੰਦੇ ਦਾ, ਹਨਾ।
ਹਾਂ
ਹਾਂ,
ਤੇ ਪਰ ਕਾਹਨੂੰ ਸਰਕਾਰਾਂ ਨਾਲ ਮੱਥਾ ਕੋਈ ਲਾ ਸਕਦਾ।
ਜਦੋਂ ਆਪਾਂ ਆਏ ਤੀ ਸਮਾਨ ਜਿਹਾ ਲੈ ਕੇ, ਉਹ ਤਾਂ ਇਹਦੇ ਉੱਤੋਂ ਨਹੀਂ ਚੱਲਦਾ ਸੀ ਪਾਣੀ ਜਾ।
ਉਦੋਂ ਦਾ ਪਾਣੀ ਕੁਛ ਵੀ ਆਏ ਜਾ, ਸਾਰਾ ਕੁਛ ਪਾਣੀ ਪਾਣੀ ਦੀ ਉਰੇ ਸਾਰਾ।
ਪਾਣੀ ਪਾਣੀ ਕਿਉਂ ਆ ਟਾਵਰ ਜਿਹਦਾ ਉੱਤੋਂ ਹੀ ਚੱਲਦਾ ਸੀ ਪਾਣੀ ਜਾ।
ਆਹ ਉਹ ਟਾਵਰ ਦੇ ਉਹ ਦੇਖ ਪਰਾਲੀ ਉਹ ਉੱਥੇ ਤੱਕ ਦੀ, ਉਹ ਤਾਂ ਬਹੁਤ ਹੀ ਟਾਵਰ ਜਿਹਾ ਛੋਟਾ ਲੱਗਦਾ ਸੀ। ਆਵਰੇ ਕਿ ਆਵਰੇ ਵੀ ਪਾਣੀ ਦੀ ਇਹਦੇ ਉੱਤੇ ਦੀ।
ਯਾਰ ਇਹ ਜਿਹੜਾ ਸਿਸਟਮ ਹੋਇਆ ਨਾ, ਇਹ ਜਾਣ ਬੁੱਝ ਕੇ ਵਾਲਾ ਸਿਸਟਮ ਹੋਇਆ। ਇਹ ਉਧਰੋਂ ਜਰਕਤ ਨੇ ਰੇਤਾ ਇੱਧਰ ਲਿਆਂਦਾ, ਇੱਧਰ ਰੇਤਾ ਲਿਆਂਦਾ ਸਰਕਾਰਾਂ ਨੇ, ਗਿਆ ਕਿਹਦਾ ਗਿਆ? ਕਿਸਾਨਾਂ ਦਾ।
ਹਾਂ,
ਤੇ ਹੁਣ ਰੇਤਾ ਵੇਚਦੀ ਹੈ ਗਵਰਨਮੈਂਟ। ਉਹ ਮਾਰ ਕੈਮਰਾ ਜ਼ੂਮ ਕਰਕੇ ਦੇਖ ਟਿੱਪਰ ਕਿਹੜੇ ਲੋਟ ਚੱਲਦੇ ਨੇ। 5-5 ਹਜ਼ਾਰ ਦਾ, 10-10 ਹਜ਼ਾਰ ਦਾ ਟਿੱਪਰ ਚੱਕਦੇ ਨੇ ਉਰੋਂ ਬਾਈ, ਜਿਹੜਾ 15-15 ਹਜ਼ਾਰ ਦਾ ਵਿਕਦਾ ਉੱਥੇ ਜਾ ਕੇ।
ਵਾਧੂ ਇਹਨਾਂ ਦਾ ਤਾਂ।
ਹਾਂ, ਕਿਸਾਨਾਂ ਦਾ ਕਰਤਾ ਬਸ।
ਉੱਥੇ ਕਿਸਾਨਾਂ ਨੂੰ ਕਹਤਾ ਵੀ ਤੁਸੀਂ ਚੱਕ ਲਓ ਜਿੱਥੇ ਹੈ ਨਹੀਂ।
ਇਧਰੋਂ ਜਿਹੜਿਆਂ ਦੀ ਮਰ ਗਈ ਇਹ ਦੀਂਦਾ ਨਹੀਂ, ਉੱਥੇ ਆਪਣੇ ਵਰਗਿਆਂ ਨੂੰ ਪਰਾਲੀ ਨੂੰ ਅੱਗ ਨਹੀਂ ਲਾਉਣ ਦਿੰਦੇ। ਆਪਣਾ ਉੱਥੇ ਊਂ ਢਿੱਡ ਇਕੱਠਾ ਕਰ ਰੱਖਿਆ। ਆਪਾਂ ਨੂੰ ਸੁੰਡ ਖਾ ਜੂ, ਇਹਨਾਂ ਨੂੰ ਰੇਤਾ ਖਾ ਗਿਆ ਬਾਈ। ਇਹਨਾਂ ਨੂੰ ਰੇਤਾ ਖਾ ਗਿਆ, ਆਪਾਂ ਨੂੰ ਸੁੰਡ ਖਾ ਜੂ।
ਹਾਂ, ਸਹੀ ਗੱਲ ਆ।
ਚੱਲ ਉਹ ਘੋੜਿਆ, ਸ਼ੌਂਕ ਨਾਲ ਹੁੰਦੀ ਹੈ ਡਰਾਈਵਰੀ, ਰੋ ਰੋ ਕੇ ਪੈਂਡੇ ਨਹੀਂ ਮੁਕਾਏ ਜਾਂਦੇ ਹੈ।
ਹਾਂ,
ਡਰਾਈਵਰੀ ਕੰਮ ਦਲੇਰਾਂ ਦਾ, ਮਾੜੇ ਬੰਦਿਆਂ ਤੋਂ ਨਾ ਟਰਾਲੇ ਚਲਾਏ ਜਾਂਦੇ।
ਟਰਾਲੇ ਚਲਾਏ।
ਹਾਂ, ਹੋਰ
ਆਉਣ ਲੱਗ ਗਏ ਬਾਈ ਸੇਵਾਦਾਰ,
ਸਵਾਦ ਨਹੀਂ ਆਇਆ।
ਕਹਿੰਦੇ ਹਵਾ ਥੋੜੀ ਸੀ। ਇੱਧਰ ਮੁੰਡੇ ਹਿੱਲਾਂ ਪੀਣ ਲੱਗ ਗਏ।
ਦੁਬਾਰੇ ਲੈਤੀ ਨੇ, ਉਹ ਤਾਂ ਪੀ ਕੇ ਨਹੀਂ ਪਹਿਲਾਂ ਨਹੀਂ।
ਗੁੱਡ ਹੈ।
ਹਾਂ ਬਈ।
ਹਵਾ ਪਵਾ ਕੇ ਤੁਰ ਪਏ। ਕਿੱਦਾਂ ਲੱਗ ਰਿਹਾ?
ਹਾਂ, ਬਸ ਹਵਾ ਹੁਣ ਇਹਦੇ ਨਾਲ ਨਿਕਲੂਗੀ ਪੀ ਕੇ।
ਗੁੱਡ ਲੱਗ ਰਿਹਾ ਪੀ ਕੇ।
ਹੋਰ ਥੋੜਾ ਜਿਹਾ ਪੱਤਾ ਜਿਹਾ ਦੇ ਦੇ ਇੱਕ, ਆ ਪੱਤਾ ਜਿਹਾ ਵੀ ਖਾ ਲਈਏ।
ਲੈ ਜਾ, ਹਲਕਾ ਫੁਲਕਾ ਖਾਂਦੇ ਨੇ ਫਿਰ। ਜਾਣ ਵਾਲੇ ਬਸ ਕੇਸਾਂ ਦੇ।
ਖਾਦਾ ਨਹੀਂ ਹੁੰਦਾ ਬੜਾ ਪਹਿਲਾਂ।
ਹਾਂ, ਇੱਧਰ ਆ ਗਿਆ ਤਾਂ ਟਿੱਬੇ ਆ ਗਏ, ਜਮਾ ਨੀਵਾਂ ਆ ਜਾਂਦਾ ਕਿਤੇ ਉੱਚਾ ਆ ਜਾਂਦਾ ਦੇ।
ਮੈਂ ਤਾਂ ਤੁਹਾਨੂੰ ਰਾਹ ਹੀ ਨਹੀਂ ਦੱਸਿਆ ਪਤਾ, ਆਪਾਂ ਤਾਂ ਮਨਾਲੀ ਆ ਗਏ, ਮਨਾਲੀ ਪਹੁੰਚਣ ਵਾਲੇ ਆ।
ਓਹੋ,
ਇੱਧਰ ਦਿਖਾ, ਪਹਾੜੀ ਦਿਖਾ ਦੇ ਇੱਧਰਲੀ।
ਐਡੀ ਦੂਰ ਤੋਂ ਆਇਆ।
ਟਿੱਬਾ ਜਿਉਣੇ ਮੋੜ ਨੇ ਛਾਲ ਮਾਰੀ ਦੀ ਬਈ,
ਦੇਖ ਟਿੱਬਾ ਕਹਿ ਕੇ ਉਹ ਪੱਟੀ ਮਿਸ ਕਰਤੀ ਤੈਨੂੰ ਤਾਂ ਨਾਲ।
ਟਿੱਬਾ ਕਹਿ ਕੇ ਤੂੰ ਜਲੂਸ ਕੱਢਤਾ।
ਉਹ ਵੀ ਪੰਜਾਬੀ ਵਾਲੀ ਆ ਜੱਟ।
ਹੋਰ ਯਾਰ, ਤੂੰ ਵੀ ਬਾਹਲਾ ਲੈਣਾ ਉੱਡਦਾ ਤੀਰ।
ਵਾਹਣ ਬਹੁਤ ਹੁਣ ਇੱਧਰ।
ਜਾਂਦਾ ਭਾਈ ਦਾ ਛਾਲ ਮਾਰ ਕੇ ਵੜਿਆ,
ਛਾਲ ਮਾਰ ਕੇ ਵੜਦਾ, ਛਾਲ ਮਾਰ ਕੇ ਵੜਦਾ।
ਛਾਲ ਮਾਰ ਕੇ ਫੜਿਆ ਜਾਂਦਾ।
ਉਹਦੇ ਵਾਂਗੂ ਛਾਲ ਮਾਰ ਕੇ ਵੜਿਆ।
ਹੋਰ ਇਹਦੀ ਲਾਈਨ ਦਿਖਾ ਦੇ, ਮੂਹਰੇ ਕਿੱਧਰ ਜਾਂਦਾ, ਮਗਰੋਂ ਕਿੱਧਰ ਜਾਂਦਾ, ਮੂਹਰੇ ਕਿੱਧਰ ਜਾਂਦਾ। ਹਾਂ, ਬਰਫ ਹੀ ਬਰਫ ਪਈ ਜਾਂਦੀ ਆ, ਬਰਫ ਦਿਖਾ ਦੇ ਇੱਧਰ।
ਅੜਕਾਉਂਦਾ ਆ ਗਈ ਦੀ। ਆ ਦੇ,
ਦੇਖ, ਬਰਫ ਜੰਮੀ ਪਈ ਆ ਦਰਖਤਾਂ ਤੇ।
ਆ ਦੇ ਇੱਧਰ, ਉਹ ਬਰਫ ਦੇ ਗੰਢਾਂ ਬੰਨੀਆਂ ਪਈਆਂ
ਅਰੇ ਜੀਰੀ
ਹੋਰ
ਬਰਫ ਦੀਆਂ।
ਆ ਜੀਰੀ ਕਿਵੇਂ ਹਰੀ ਹੋਈ ਆ ਉਹ ਮਾਰੇ ਇਹਦੇ ਦੁਬਾਰੇ।
ਜੀਰੀ ਜੀਰੀ। ਹੋਰ ਹਾਂ, ਬਹੁਤ ਵੱਡਾ ਨੁਕਸਾਨ ਹੈ ਜੀ।
ਅੱਗਾਂ ਲਾਈ ਜਾਂਦੇ ਨੇ ਲੋਕ ਤਾਂ ਇਧਰ ਆਪਣੇ ਤੋਂ ਮੂਹਰੇ ਨੇ।
ਹੋਰ ਕਰ ਲੋ ਸੇਵਾ।
ਆਲੂ ਵੀ ਲਾਏ ਪਏ ਨੇ ਕਿਸੇ ਦੇ, ਜੀਰੀ ਵੇਚ ਕੇ ਤਾਂ ਹਿਸਾਬ ਕਰੀ ਬੈਠੇ ਨੇ ਬਾਈ।
ਹੋਰ ਇਹਦਾ ਹਿਸਾਬ ਕਰ ਰੱਖੇ ਇਹਦਾ ਆਪਣੇ ਵਾਲੇ ਪੈਸਿਆਂ ਦਾ ਹਿਸਾਬ ਰਹਿੰਦਾ ਸੀ ਅਜੇ, ਇਹਦਾ ਕਰੀ ਬੈਠੇ ਨੇ ਆਪਦਾ।
ਹਲੇ ਆਪਦੀ ਸੱਟ ਬਣਾ ਗਈ ਉਧਰ।
ਇਹਨੇ ਵੀ ਯਾਰ ਬੜਾਈ ਬੜੂਈ ਫਰੀ ਹੋ ਗਈ ਇੱਦੀ।
ਹੋਰ ਆਹ ਦੇਖ ਲੈ ਟਰਾਲੇ ਕਿੱਡੇ ਕਿੱਡੇ ਆਉਂਦੇ ਨੇ ਭਰ ਕੇ ਬਰੇਤੀ ਦੇ।
ਹਾਂ, ਬਰੇਤੀ ਦੇ
ਆਹ ਦੇਖ ਲੈ
ਆ ਹੁੰਦੇ ਨੇ ਉਹ ਇਧਰੋਂ।
ਆਉਂਦੇ ਨੇ ਆਰਐਕਸ ਹੋਰੀ।
ਵੱਡੇ ਵੱਡੇ ਕਰਾਹ ਲੈ ਕੇ ਤਾਂ ਬਹੁਤ ਰੁਪਈਆ ਬਣਾਉਣਗੇ। ਤੂੰ ਆਪਣੇ ਇੱਕ ਟਰਾਲੀ ਲੈ ਕੇ ਦਿਖਾ ਹੁਣ, ਐਂ ਨਹੀਂ ਪਤਾ ਧੁੰਨ ਤੇ ਮਾਰਨ ਝੁੱਗਾ।
ਹਾਂ,
ਹਾਂ, ਮੋਟਰਸਾਈਕਲ ਖੜੇ ਨੇ। ਠੀਕ ਹੈ ਜੀ।
ਕਿਉਂ ਓਏ ਜੱਸੀ, ਕਿਉਂ ਓਏ ਪੈਂਦੀ ਆ ਮਾਰ ਉਰੇ ਪਈ ਹੀ ਕਿਉਂ ਦੀ ਮਾਰਨੀ ਦੀ ਦੂਰ ਦੂਰ ਤੱਕ। ਬਾਬਾ ਜੀ ਲਵੇ ਆ ਗਏ। ਕਿਉਂ ਆ ਉਰੇ ਮਾਰ ਪਈ ਹੋਈ ਆ?
ਬਹੁਤ ਵੱਡਾ ਨੁਕਸਾਨ ਆ ਨਾ।
ਹਾਂ, ਉਰੇ ਪਤਾ ਲੱਗਦਾ।
ਅੱਛਾ ਜੀ, ਉਹ ਗੜ ਗਿਆ ਟਰੈਕਟਰ, ਕੱਢਿਆ ਕੌਣ ਕਰੂਗਾ ਜੀ?
ਉਹ ਟਰੈਕਟਰ ਨਾ ਉੱਥੇ ਪਰਾਂ ਚੱਲਣ ਦੇ ਆ, ਪੰਜ ਚਾਰ ਟਰੈਕਟਰ ਪਰਾਂ ਚੱਲਣ ਦੇ, ਇੱਕ ਉਹਦੇ ਚੱਲਣ ਦੇ ਆ, ਇੱਕ ਆਹ ਚੱਲਣ ਦਾ ਇੱਥੇ।
ਅੱਛਾ ਜੀ, ਮੋਹਨ ਵੀਰੇ ਆਇਓ ਮਾੜਾ ਜਿਹਾ।
ਆ ਹਾਂਜੀ,
ਤੁਹਾਡੀ ਵੀ ਉਰੀ ਹੈ ਜੀ ਪੈਲੀ?
ਇਹਨਾਂ ਲੱਗੇ ਆ।
ਅੱਛਾ, ਤੁਹਾਡੇ ਲੱਗੇ ਵੀ ਨੇ ਜੀ।
ਵਾਹਿਗੁਰੂ ਖਾਲਸਾ ਵਾਹਿਗੁਰੂ।
ਉਰੇ ਰਾਜਾ ਫਾਰਮ ਨੂੰ ਆਊਗਾ। ਆਪਣਾ ਆਪਾਂ ਖਾਦ ਬੀਜ ਵਾਲਾ ਕਰੀਏ।
ਆਪਾਂ ਚੱਲੀਏ ਡੇਰੇ, ਮੈਂ ਮੁੰਡੇ ਨੂੰ ਫੋਨ ਕੀਤਾ ਨਾ, ਮੈਂ ਨਾਲ ਚੱਲਣਾ
ਤੂੰ ਮੈਨੂੰ ਦੱਸ ਹੀ ਹੋਣਾ ਫੇਰ ਤਾਂ ਮੈਂ ਕਿਹੜਾ ਪਿੰਡ ਆ ਆਪਣਾ ਉੱਥੇ ਹੈਗੀ ਆ ਬਾਈ।
ਇੱਥੇ ਆ ਮਾਰ ਜੀਵਨਾ, ਉਰੇ ਆ ਮਾਰ। ਹੁਣ ਦੀਂਦੀ ਆ ਇਧਰੋਂ ਆ ਕੇ। ਆਪਾਂ ਤਾਂ ਲੋਕ ਤਾਂ ਸੜਕਾਂ ਤੋਂ ਦੇਖ ਕੇ ਹੀ ਮੁੜ ਗਏ ਵੀ ਅਸੀਂ ਪਹੁੰਚ ਗਏ ਆ।
ਇੱਥੇ ਦੇਖ ਕੇ ਤਾਂ ਰੋਣਾ ਹੀ ਆ।
ਕਿਉਂ
ਇਹਦਾ ਲੰਘਣ ਲੱਗੇ ਰਸਤਾ।
ਬੰਨ ਤੇ ਜਾਣਾ ਕਹਿੰਦੇ ਹੁਣ,
ਹਾਂ, ਪੱਟੀ ਪੱਟੀ ਜਾਊ ਬਾਈ।
ਬੰਨ ਤੇ ਜਾਣਾ। ਬਾਬਾ ਜੀ,
ਬਹੁਤ ਨੁਕਸਾਨ ਹੋ ਗਿਆ ਬਾਈ ਇੱਧਰ ਸਾਰਾ।
ਬਾਬਾ ਜੀ ਵੀ ਹਰੇ ਨੇ ਬਈ ਨਾਲ। ਕਿਉਂ ਜੱਸੀ, ਕਿੰਨਾ ਪਾਣੀ ਸਵਿਮਿੰਗ ਹੋਊ ਹਨਾ ਓਏ?
ਉੱਥੇ ਤੱਕ ਉਧਰ ਜ਼ੂਮ
ਆਹ ਪਾਣੀ ਖੜਦਾ ਨਹੀਂ ਅਜੇ।
ਹੈ ਗੱਡੀ ਤਾਂ ਉਹ ਉੱਥੇ ਤੱਕ ਪਾਣੀ
ਕਰਕੇ ਦਿਖਾ ਜਿੱਥੇ ਆਪਣੀ ਗੱਡੀ ਖੜੀ ਆ, ਉੱਥੇ ਤੱਕ ਪਾਣੀ ਪਹੁੰਚਿਆ ਸੀ।
ਹੋ ਜਾਂਦੇ ਨੇ ਨਰਚਕਾਣੀ ਵਾਲੇ ਬਾਬਾ ਜੀ। ਆਈ
ਵਾਹਿਗੁਰੂ ਖਾਲਸਾ ਵਾਹਿਗੁਰੂ ਫਤਿਹ ਜੀ। ਆਪਾਂ ਅੱਜ ਪਹੁੰਚੇ ਹੋਏ ਹਾਂ ਵੀਰੇ ਤਰਨਤਾਰਨ ਸਾਹਿਬ ਦੇ ਪਿੰਡ ਮੰਡੇਰ ਕਲਾਂ ਤੋਂ ਆਪਾਂ ਪਹੁੰਚੇ ਹੋਏ ਹਾਂ ਜੀ।
ਆ ਦਲ ਦਲ ਦੇ।
ਰਾਮ ਸਿੰਘ ਵਾਲਾ ਤਰਨਤਾਰਨ ਸਾਹਿਬ ਦਾ ਪਿੰਡ ਹੈ ਜੀ ਇਹ।
ਕਰਨ ਵਾਸਤੇ ਜਿਹੜਾ
ਇੱਥੇ ਦੇਖ ਕੇ ਵੀਰੇ ਐਂ ਲੱਗਦਾ ਵੀ ਯਾਰ ਇਹ ਜ਼ਮੀਨਾਂ ਪੱਧਰ ਕਿਵੇਂ ਹੋਣਗੀਆਂ। ਪੱਧਰ ਇਹ ਹੋਣਗੀਆਂ ਸੰਗਤਾਂ ਦੇ ਸਹਿਯੋਗ ਦੇ ਨਾਲ। ਤੇ ਇੱਥੇ ਘੱਟੋ ਘੱਟ ਮੇਰੇ ਹਿਸਾਬ ਨਾਲ 100 ਤੋਂ 150 ਟਰੈਕਟਰ ਦੀ ਜ਼ਰੂਰਤ ਆ।
ਹੂੰ ਹੂੰ
ਇੱਥੇ ਕਰੀਬ 20-25 ਟਰੈਕਟਰ ਦਾ ਚੱਲ ਰਹੇ ਹੈਗੇ, ਤਿੰਨ ਜਗ੍ਹਾ ਤੇ ਚੱਲ ਰਹੇ ਆ, ਕੁਛ ਅੱਗੇ ਬੰਨ ਤੇ ਚੱਲ ਰਿਹਾ, ਕੁਛ ਇਹ ਚੱਲ ਰਿਹਾ, ਕੁਛ ਅੱਗੇ ਚੱਲ ਰਿਹਾ।
ਉਸਕੋ ਚੱਲ ਰਿਹਾ।
ਪਹੁੰਚੋ ਬਾਈ ਜ਼ਰੂਰ, ਹੁਣ ਖਾਸ ਕਰਕੇ ਹੁਣ ਜ਼ਰੂਰਤ ਹੈਗੀ। ਤੇ ਕਿਉਂ ਹੁਣ ਟਰੈਕਟਰ ਦੇ ਬਹੁਤ ਥੋੜੇ ਰਹਿ ਚੁੱਕੇ ਨੇਗੇ। ਆਪਾਂ ਹੁਣ ਟਰੈਕਟਰ ਲੈ ਕੇ ਉਰੇ ਪਹੁੰਚੀਏ, ਹੁਣ ਸੇਵਾ ਦੀ ਜ਼ਿਆਦਾ ਜ਼ਰੂਰਤ ਆ ਜੀ। ਸਾਰੇ ਵੀਰਾਂ ਨੂੰ ਬੇਨਤੀ ਆ ਵੀ ਉਰੇ ਟਰੈਕਟਰ ਲੈ ਕੇ ਜ਼ਰੂਰ ਪਹੁੰਚੋ। ਤਰਨ ਤਾਰਨ ਸਾਹਿਬ ਦਾ ਪਿੰਡ ਆ ਜੀ ਇਹ ਰਾਮ ਸਿੰਘ ਵਾਲਾ, ਇੱਥੇ ਜ਼ਰੂਰ ਪਹੁੰਚੋ। ਧੰਨਵਾਦ ਜੀ।
ਹਾਂ ਬਾਬਾ ਜੀ ਨੇ ਨਾਲ ਚਕਾਣੀ ਵਾਲੇ ਸਾਰੇ ਕਿਤੇ ਦੂਰ ਦੂਰ ਤੱਕ ਨਿਗਾਹ ਪਾੜਦੀ ਆ, ਕੁਛ ਨਹੀਂ।
ਬਹੁਤ ਬਹੁਤ ਵੱਡਾ ਨੁਕਸਾਨ ਆ ਬਾਈ।
ਉਹ ਕੀ ਖੜਾ ਬਾਈ, ਟਰੈਵਲ ਖੜੀ ਆ ਉਹ।
ਹਾਂ ਬਾਈ, ਐਂ ਕਰਦਾ ਬਾਬੇ ਨੇ ਖੜੀ।
ਨਿਸ਼ਾਨੀ ਲਾਈ ਹੋ।
ਆ ਕਹਿੰਦਾ ਉਰੇ ਮੋਟਰ ਕਿੱਥੇ ਆ? ਟ੍ਰਾਂਸਫਾਰਮਰ ਆ ਤੀ ਦੇਖ ਲਓ ਬਈ, ਹਲੇ ਵੀ ਰੇਤਾ ਇੰਨਾ ਚੜਿਆ ਹੋਇਆ, ਆਪਣਾ ਹੱਥ ਨਹੀਂ ਲੱਗਦਾ ਹੁੰਦਾ ਥੱਲੋਂ ਖੜ ਕੇ।
ਘੱਟੋ ਘੱਟ 7 ਫੁੱਟ ਮਿੱਟੀ ਹੋਊ, 7-8 ਫੁੱਟ ਮਿੱਟੀ ਹੋਊ ਥੱਲੇ ਬਾਹਰ।
ਇੱਥੇ 8 ਫੁੱਟ ਮਿੱਟੀ ਆ ਬਾਈ।
ਕਿਉਂ ਜੀਵਨਾ, ਆਪਾਂ ਕਹਿ ਦਿੰਦੇ ਆ ਵੀ ਟਰਾਂਸਫਾਰਮਰ ਇੰਨਾ ਉੱਚਾ ਆਪਣਾ।
ਆਪਣੇ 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 ਖੇਤ ਨਾ ਬਾਰਸ ਆ ਜੇ, ਇੱਕ ਨੱਕਾ ਟੁੱਟ ਜੇ, ਆਪਾਂ ਨੂੰ ਨੱਕਾ ਬੰਦ ਕਰਨਾ ਔਖਾ ਹੋ ਜਾਂਦਾ। ਤੇ ਧੰਨ ਜਿਗਰੀ ਨੇਗੇ ਜਿਹੜੇ ਜ਼ਮੀਨਾਂ ਵਾਲੇ ਨੇ ਵੀ ਜਿਨ੍ਹਾਂ ਦੇ 8-8 ਫੁੱਟ ਰੇਤਾ ਖੜਾ ਤੇ ਹਜੇ ਮੰਨ ਲਓ ਬਾਗੋ ਬਾਗ ਨੇ, ਪ੍ਰਮਾਤਮਾ ਦੀ ਰਜ਼ਾ 'ਚ ਰਾਜੀ ਨੇ। ਇੱਥੇ ਆ ਕੇ ਪਤਾ ਲੱਗਦਾ ਬਾਈ, ਆਪਾਂ ਨੂੰ ਮੰਡੇਰ ਕਲਾਂ 'ਚ ਬੈਠਿਆਂ ਨੂੰ ਕੋਈ ਪਤਾ ਨਹੀਂ ਲੱਗਦਾ ਵੀ ਕਿੱਥੇ ਕਿੰਨਾ ਕੁ ਨੁਕਸਾਨ ਆ। ਇੱਥੇ ਆ ਕੇ ਪਤਾ ਲੱਗਦਾ ਵੀ ਕਿੱਥੇ ਕਿੰਨਾ ਨੁਕਸਾਨ ਆ।
ਹਾਂ।
ਆਹ ਦੇਖ ਲਓ, ਟਰਾਂਸਫਾਰਮ ਆਪਣੇ ਘੱਟੋ ਘੱਟ ਜ਼ਮੀਨੀ ਪੱਧਰ ਤੋਂ 7 ਫੁੱਟ ਜਾਂ 8 ਫੁੱਟ ਉੱਚਾ ਹੁੰਦਾ, ਜਿਹੜਾ ਕਿ ਟਰਾਂਸਫਾਰਮ ਧਰਤੀ ਦੇ ਵਿੱਚ ਧਸਿਆ ਪਿਆ। 8 ਫੁੱਟ ਰੇਤ, ਘੱਟੋ ਘੱਟ 9 ਫੁੱਟ ਰੇਤ ਪੱਧਰ ਕਰਤਾ, ਤਾਂ ਵੀ ਹਲੇ ਜ਼ਮੀਨ ਦੇ ਬਰਾਬਰ ਆ ਟਰਾਂਸਫਾਰਮ।
ਨਾਲੇ ਇਧਰੋਂ ਪੱਧਰ ਵੀ ਕਰਤਾ, ਆਹ ਦੇ ਉਰੋਂ ਪੱਧਰ ਕਰਿਆ ਹੋਇਆ, ਜਮਾ ਨਹੀਂ ਹਲੇ।
ਅਜੇ ਮੋਟਰਾਂ ਦੁਬਾਰੇ ਲਾਉਣੀਆਂ ਪੈਣਗੀਆਂ ਬਈ ਸਾਰਿਆਂ ਨੂੰ ਉਰੇ।
ਹਾਂ
ਬਾਹਰ ਨਹੀਂ ਤਾਂ।
ਇੱਥੇ ਵੱਡੇ ਪੱਧਰ ਤੇ ਲੋੜ ਹੈ ਜੀ।
ਆ ਵੀ ਆ ਰਹੇ ਨੇ ਬਾਬਾ ਜੀ।
ਕੋਈ ਨਹੀਂ ਆਉਣਾ ਮੈਂ ਕੱਪੜੇ ਕਾਏ ਫਿਰ ਆ ਜਾਂਦੇ ਆ।
ਵੱਧ ਵੱਧ ਹੋਊਗਾ ਜੀ, ਜ਼ਿਆਦਾ ਹੋਊਗਾ ਜੀ।
ਇਹ ਵਾਧੂ ਜ਼ਿਆਦਾ ਹੋਣੀ ਆ। ਅੱਛਾ ਜੀ, ਅੱਛਾ ਜੀ, ਅੱਛਾ ਅੱਛਾ ਜੀ। ਅੱਛਾ, ਰਸੂਲਪੁਰ ਦੀ ਵੀਰੇ ਕਿਸੇ ਨੇ ਕਰੀ ਨਹੀਂ ਸੰਸਥਾ ਨੇ ਅੱਗੇ ਪੱਧਰ?
ਨਹੀਂ, ਸੰਸਥਾ ਬਾਬਾ ਜੀ ਆਪਣੇ ਤੱਕ ਨਹੀਂ, ਆਪਾਂ ਨੂੰ ਗੱਲ ਨਹੀਂ, ਗੱਲ ਕੀਤੀ ਹੈ ਫਿਰ ਉਹਨਾਂ ਉਹ
ਆਪਾਂ ਚੱਲੀਏ ਜੀ, ਚੱਲੀਏ।
ਨਾ ਉਹਨਾਂ ਪਿੰਡਾਂ ਦਾ ਕੀਤੀ ਹਾਂ। ਸੂਲਪੁਰ ਦੇ ਵਿੱਚ ਆਪਣੇ ਕੋਲ ਆਹ ਪੈਲੀ ਆਪਣੀ ਆਹ ਸਾਰੀ ਫਸਲ ਸਾਰੀ ਆ, ਝੋਨਾ ਲੱਗਾ ਆ, ਸਾਰੀ ਪੈਲੀ ਬਿਲਕੁਲ ਵਧੀਆ ਆ।
ਠੀਕ ਨਹੀਂ ਇਹ ਵੀ। ਅੱਛਾ, ਰੇਤ ਵਾਲੀ ਕਹਿੰਦੇ ਸੀ, ਰੇਤ ਪੱਧਰ ਕਰਨ ਵਾਲੀ ਆ, ਉਹ ਜ਼ਮੀਨ ਕਿਸੇ ਨੇ ਕਰਵਾਇਆ ਨਹੀਂ?
ਨਹੀਂ ਬਾਬਾ ਜੀ, ਉਹਨੇ
ਇੱਕ ਰਸੂਲਪੁਰ ਤੇ ਇੱਕ ਮੁੱਠੇ ਵਾਲੇ, ਇਹ ਦੋਵਾਂ ਪਿੰਡਾਂ ਦੇ ਗਏ।
ਹਾਂ
ਇਹ ਤੁਹਾਡਾ ਕਿੰਨਾ ਰਕਬਾ ਜਿਹੜਾ ਰੇਤ ਵਾਲਾ ਪੱਧਰ ਕਰਨ ਵਾਲਾ?
ਸੂਲਪੁਰ ਦਾ ਬਾਬਾ ਜੀ ਜਿੱਦਾਂ ਰਸੂਲਪੁਰ ਦਾ ਬਾਕੀ ਰਕਬਾ ਉਹ ਤਾਂ ਪਿੱਛੇ ਆ, ਐ ਨੂੰ ਹੋ ਜਾਂਦਾ ਜ਼ਿਆਦਾ ਇੱਥੋਂ ਐ ਨੂੰ ਐ ਕਰਕੇ। ਆਹ ਰਸੂਲਪੁਰ ਦਾ ਰਕਬਾ ਸਾਰਾ ਐ ਨੂੰ ਕੋਈ ਹੋਊਗਾ
ਆ ਕਿੰਨਾ ਕੁ ਹੋਣਾ ਤੁਹਾਡੇ ਹਿਸਾਬ ਨਾਲ?
ਰੇਤਾ ਕੱਢਣ ਵਾਲੀ,
ਕੁਛ ਤਾਂ ਢਹਿ ਢੂ ਗਈ ਆ, ਕੋਈ 100 ਕਿੱਲੇ,
ਰੇਤਾ ਵਾਲੀ, ਰੇਤਾ ਵਾਲੀ।
ਜ਼ਮੀਨ ਜ਼ਿਆਦਾ ਟੱਠੀ ਹੈ ਜੀ।
ਰੇਤਾ ਵਾਲੀ ਕਿੰਨੀ?
100 ਕਿੱਲੇ ਦੇ ਲਾਗੇ ਬੰਨੇ।
ਰੇਤ ਵਾਲੀ।
ਹਾਂ,
ਹਾਂ ਸੀ ਰੇਤਾ ਵਾਲੀ ਕਿੰਨੀ ਕੁ? ਰੇਤ ਵਾਲੀ।
100 ਦਾ ਆਈਡੀਆ ਹੋਣਾ ਇੱਥੋਂ ਐ ਨੂੰ।
ਆਹੋ।
ਨਹੀਂ, ਆਹ ਤੇ ਰੇਤਾ ਨਹੀਂ ਅਰਜਾ।
ਉਹ ਨਹੀਂ 100 ਨਹੀਂ।
ਕਿਹੜੀ ਕਿਹੜੀ ਰੇਤਾ ਨਹੀਂ
ਨਹੀਂ 100 ਹੋਣਾ। ਮੰਨ ਕੇ ਚਲਾ ਇਹਦੇ ਪੈਲੀ ਆ, ਮਿੱਟੀ ਆ ਨਾ।
ਆਹ ਜਿਹੜੀ ਪੈਲੀ ਆ, ਇਸ ਤਰ੍ਹਾਂ ਹੋਣਾ ਇਹ।
ਆਹ ਨਹੀਂ ਇਹਦੇ
ਹਾਂ, ਨਹੀਂ ਨਹੀਂ ਨਹੀਂ, ਖਰਾਬ ਤਾਂ ਹੀ ਆ ਜਿਸ ਤਰ੍ਹਾਂ ਉਹ ਰੇਤਾ ਉਹ ਸ਼ੈਰੀ ਨਹੀਂ ਹੈਗੀ।
ਇਹਦਾ ਪੈਲੀ ਉਹ ਐ ਤੋਂ ਕਹਾਂ ਇਸ ਤਰ੍ਹਾਂ ਹੀ ਆ ਸਾਰੀ ਆ, ਆਹ ਰਸੂਲਪੁਰ ਚ ਹੀ ਆ ਸਾਰੀ।
ਅੱਛਾ ਅੱਛਾ, ਠੀਕ ਠੀਕ ਆ।
ਇੱਥੋਂ ਐ ਨੂੰ ਆ ਸਾਰੀ ਰਸੂਲਪੁਰ ਚ ਹੀ ਆ।
ਯਾਰ ਇਹ ਨਾ
ਮੀਆਂ ਸਾਹਿਬ ਤਾਂ ਪੈਲੀ ਦੀ ਕੱਟ ਦੇ ਉਹਨੇ।
ਆਹੋ, ਆ ਸਾਰੀ ਇੱਥੋਂ ਆ ਥੱਲੇ ਥੱਲੇ ਐ ਨੂੰ ਰਸੂਲਪੁਰ ਸਾਰੀ ਸਾਰਾ ਉਹ ਤੋਂ ਗਾਂਹ
ਥੱਲੇ ਥੱਲੇ ਸਾਰੀ ਆਏ ਨੂੰ ਆ।
ਇਹ ਰਕਬਾ ਰਸੂਲਪੁਰ ਦਾ ਵਾ ਤੇ ਪੈਲੀ ਰਾਮਸੋਂ ਵਾਲੇ ਬੰਦਿਆਂ ਕੋਲੇ ਸਾਰੀ।
ਰਸੂਲਪੁਰ ਹੀ ਰਕਬਾ ਸਾਰਾ, ਆਹ ਰਕਬਾ ਸਾਰਾ ਰਸੂਲਪੁਰ ਦਾ ਹੀ ਆ। ਜ਼ਮੀਨ ਵਿੱਚੋਂ ਨਾ ਕੁਝ ਰਾਮਸੋਲੇ ਬੰਦਿਆਂ ਕੋਲੇ ਹੈਗੀ, ਰਸੂਲਪੁਰ ਦੇ ਵਿੱਚ ਹੀ ਆ।
ਰਕਬਾ ਰਸੂਲਪੁਰ ਦਾ ਰਾਮਸੋਂ ਵਾਲਿਆਂ ਬੰਦਿਆਂ ਕੋਲੇ ਆ ਨਾ। ਹਾਂ, ਜਿਹੜਾ ਰਾਮਸੋਂ ਵਾਲੇ ਦਾ ਰਕਬਾ ਉਹ ਤਾਂ ਸਾਰਾ ਹੀ ਦਰਿਆ ਚ ਅੱਗੇ।
ਪਾਤੇ ਚਾਲੇ ਬਈ ਹੁਣ ਪਿੰਡਾਂ ਨੂੰ। ਕਿਉਂ ਜੀਵਨਾ ਕਰਤੀ ਸੇਵਾ?
ਸੇਵਾ ਕਰਿਆ ਬਈ।
ਸੇਵਾ ਸਤਿਗੁਰ ਕੀ ਸੇਵਾ ਸਫਲ ਹੈ, ਜੇ ਕੋਈ ਕਰੇ ਚਿੱਤ ਲਾਏ।
ਹਾਂ ਹਾਂ ਬਈ, ਉਰੇ ਬਾਬਾ ਜੀ ਬਹੁਤ ਸੇਵਾ ਕਰ ਰਹੇ ਨੇ, ਤਿੰਨ ਪਿੰਡਾਂ ਦੀ ਸੇਵਾ ਚੱਲਦੀ ਹੈ ਬਾਬਾ ਜੀ ਲਵੇ।
ਨੁਕਸਾਨ ਤਾਂ ਇੰਨਾ ਕੁ ਜ਼ਿਆਦਾ ਹੈ ਸਤਦੀਪ ਵੀ ਗੱਲ ਨਹੀਂ ਛੱਡਦੇ ਤੂੰ ਬੜਾ ਜ਼ਿਆਦਾ।
ਹਾਂ, 100 ਟਰੈਕਟਰ ਦਾ ਕੰਮ ਜੇ ਚੱਲਦਾ ਰਿਹਾ ਨਾ ਤਾਂ ਵੀ ਨਹੀਂ ਮਹੀਨਾ ਮੁੱਕਦਾ,
ਹਾਂ, ਤਾਂ ਵੀ ਨਹੀਂ ਮੁੱਕਦਾ।
ਤਾਂ ਵੀ ਨਹੀਂ ਮਹੀਨਾ
ਤਾਂ ਵੀ ਨਹੀਂ ਮਹੀਨਾ ਮੁੱਕਦਾ। ਹੁਣ ਤਾਂ ਫਿਰ ਵੀ 20-25 ਟਰੈਕਟਰ ਚੱਲਦੇ ਨੇ ਇਹਨਾਂ ਦੇ।
ਆਪਾਂ ਪਿੰਡ ਬਹਿ ਕੇ ਗਏ ਨੇ ਆਏ ਆ, ਉਰੇ ਆ ਕੇ ਪਤਾ
ਹਾਂ, ਪਿੰਡੋਂ ਕਹਿੰਦੇ ਨੇ ਵੀ ਨਿਬੜ ਗਿਆ ਕੰਮ ਤਾਂ ਉਧਰ।
ਬਹੁਤ ਜ਼ਿਆਦਾ ਨੂੰ।
ਵੀ ਉਧਰਲੇ ਲੋਕ ਤਾਂ ਰੱਜੇ ਪਏ ਨੇ, ਕੋਈ ਜਾਣ ਦਾ ਫਾਇਦਾ ਨਹੀਂ।
ਹਾਂ
ਬਾਈ ਰੱਜੇ ਹੋਏ ਨੇ, ਚੱਲ ਜਿਹੜੇ ਰੱਜੇ ਹੋਏ ਨੇ ਬੰਨ ਤੋਂ ਪਿਛਲੇ ਲੋਕ ਰੱਜੀ ਹੋਏ ਨੇ, ਪਰ ਜਿਹੜੇ ਲੋਕ ਬੰਨ ਤੋਂ ਅੱਗੇ ਵਿਚਾਲੇ ਫਸੇ ਹੋਏ ਨੇ ਉਹਨਾਂ ਦਾ ਤਾਂ ਬਹੁਤ ਬੁਰਾ ਹਾਲ ਆ ਯਾਰ।
ਹਾਂ,
ਹਾਂ, ਆ ਨੁਕਸਾਨ ਤਾਂ ਉਰੇ ਜੀਵਨਾ ਦੇਖ ਕੇ ਆਏ ਆਪਾਂ।
ਦੇਖ ਕੇ ਪਤਾ ਲੱਗਦਾ ਬਾਈ, ਪਹਿਲਾਂ ਆਪਾਂ ਵੀ ਐਵੇਂ ਹੋਰ ਨੂੰ ਪਤਾ ਕੀ ਚੱਕਰ ਆ ਯਾਰ।
ਆਹ ਆਪਾਂ ਦੇਖ ਕੇ ਕਹੀਆਂ ਕਿ ਇੱਧਰ ਤਾਂ ਜੀਰੀਆਂ ਓਕੇ ਨੇ।
ਦੇਖ ਮੈਂ ਪਹਿਲਾਂ ਆਇਆ ਨਹੀਂ, ਮੈਨੂੰ ਵੀ ਦੇਖ ਕੇ ਐਂ ਲੱਗਦਾ ਵੀ ਉੱਥੇ ਤਾਂ ਲੋੜ ਹੀ ਨਹੀਂ ਹੋਣੀ, ਲੋਕਾਂ ਦੀਆਂ ਸੁਣੀਆਂ ਸੁਣਾਈਆਂ ਹਨਾ।
ਹਾਂ
ਅੱਜ ਉਰੇ ਆ ਕੇ ਪਤਾ ਲੱਗਦਾ ਬਾਈ ਯਾਰ
ਵੀ ਲੋੜ ਹੀ ਲੋੜ ਆ।
ਬਹੁਤ ਜ਼ਿਆਦਾ ਨੁਕਸਾਨ।
ਵੀ ਇੱਥੇ ਤਾਂ ਬਾਹਲੀ ਵੱਡੀ ਲੋੜ ਆ ਯਾਰ, ਇੱਥੇ ਘੱਟੋ ਘੱਟ 1000 ਟਰੈਕਟਰ
ਤੜਕੇ ਦੇ ਪਰੌਂਠਿਆਂ ਤੋਂ ਬਾਅਦ ਰਾਹ 'ਚ ਜਮਾ ਨਹੀਂ ਰੁਕੀ ਗੱਡੀ।
ਇਹਦਾ ਬਾਹਲੇ ਵੱਡੇ ਵੱਡੇ ਸਫ਼ਰ ਕਰਨੇ ਪਏ।
ਆ ਜਮਾ ਨਹੀਂ ਰਾਹ 'ਚੋਂ ਡੇਰਾ ਬਾਬਾ ਉੱਥੋਂ ਮਹਾ ਤੜਕੇ ਪਰੌਂਠੇ ਖਾ ਕੇ ਜਮਾ ਨਹੀਂ ਕੁਛ ਖਾਦਾ।
ਹਾਂ, ਛੱਡੇ ਹੀ ਨਹੀਂ ਕੋਈ, ਜਿਹੜਾ
ਆ ਉਰੇ ਆ ਗਏ ਹੁਣ ਉੱਥੇ ਸਵਾਗਤ 'ਚ ਜਦੋਂ ਪਹਿਲਾਂ ਆਏ ਸੀ।
ਚੰਗਾ ਢਾਬਾ ਦੀ ਕੋਈ ਨਹੀਂ ਛੱਡ।
ਕੋਈ ਨਹੀਂ ਖੜੇ ਬਾਈ, ਕਿਤੇ ਨਹੀਂ ਖੜੇ ਹਨਾ ਸੋਨੀ ਓਏ,
ਆਪਾਂ ਤਾਂ ਮਾੜੇ ਥਾਵੇਂ ਖੜਦੇ ਆਂ।
ਇਹ ਸਾਲਾ ਪੈਰਾਂ ਨੂੰ ਮੁੜਕਾ ਆ ਜਾਂਦਾ ਨਾ ਏਸੀ ਜਾ ਦੇਖ।
ਖੜੇ ਨਹੀਂ ਹੈਗੇ ਜਮਾ ਵੀ। ਆ ਗਏ ਨਾ ਸਵਾਗਤ 'ਚ, ਅੱਜ ਫੇਰ ਉੱਥੇ ਹੀ ਆ ਗਏ।
ਹਾਂ ਹੈਗਾ ਵੀਰੇ ਸਵਾਗਤ
ਉਦੋਂ ਆਏ ਸੀ ਹਨਾ ਓਏ।
ਇੱਕੋ ਹੀ ਆ ਬਾਈ ਆਪਣੇ ਕੋਲ।
ਦੂਜਾ ਸਾਟਰ ਵੀ ਲਾ ਦੇ। ਆ ਗਏ ਬਈ ਦਹੀਂ ਭੱਲੇ ਖਾਣ। ਸਸਤਾ ਸੌਦਾ ਵਾਲੇ ਤੇ ਰਹਿੰਦੇ ਨੇ ਖੁਸੇ, ਸਸਤਾ ਸੌਦਾ ਕਰੇ ਨਾ।
ਬਿਲਕੁਲ ਸਸਤਾ, ਸਾਰੀ 150 ਦਾ ਦਹੀਂ ਭੱਲਾ ਇੱਕ ਪਲੇਟ।
ਹਾਂ ਵੀ ਖਰਚਾ ਨਹੀਂ ਕਰਨਾ ਆਪਾਂ ਨੇ ਕਿਤੇ।
ਰੋਟੀ ਤੇ ਸਰ ਜੂ।
ਹਾਂ ਨਹੀਂ, 250 ਦੀ ਰੋਟੀ ਖਾਂਦੇ ਆ, 80 ਰੁਪਏ ਦਾ।
ਠੀਕ ਆ, ਰੋਟੀ ਦੇ ਲੋੜ ਨਹੀਂ। ਬਾਈ ਤੇ ਮਾੜਾ ਸੰਨੀ ਵੀ ਨਹੀਂ ਕਰੀ ਕੈਮਰਾ, ਸੰਨੀ ਲਾ ਰਿਹਾ
ਹਾਂ ਕੌਲੀ ਕਿਵੇਂ ਆ? ਹੈ ਓਏ
ਇਹ ਸੌਸਾ ਬਈ।
ਮਾੜਾ ਲਾ ਕੇ ਦੇਖ ਲਓ ਕਿਤੇ ਮਿੱਠਾ ਛੋਟਾ ਹੋਵੇ।
ਜੱਸੀ ਨੇ ਲਵੇ ਲਾ ਲਿਆ।
ਜੱਸੀ ਨੇ ਤਾਂ ਚੱਕਤਾ ਓਏ। ਪਿੰਡ ਆ ਗਏ, ਤੇਲ 1000 ਦਾ ਹੋਰ ਪਵਾ ਲਿਆ। ਕਿੰਨੇ ਦਾ ਹੁੰਦੀ?
1000 ਦਾ ਬਈ ਯਾਰ।
1000 ਦਾ ਪਵਾ ਲਿਆ ਬਾਈ। ਪਿੰਡ ਪਹੁੰਚਣਾ ਆ।
4000 ਦਾ ਖਾ ਗਈ ਗੱਡੀ, 4200 ਦਾ ਨਾ?
ਹੈਲੋ।
4200 ਦਾ ਖਾ ਗਈ, 3200 ਦਾ ਪਾ ਜਾਂਦੇ ਉਹਨੇ।
ਹਾਂ, 3200 ਦਾ ਪਵਾਇਆ ਸੀ ਉਹ। 1000 ਦਾ ਹੁਣ ਫੇਰ ਪਵਾ ਲਿਆ ਬਾਈ।
ਰੇ ਚੱਕਣਾ ਅੱਬਾ, ਮੈਂ ਹੁਣ ਤੇਰੇ 15 ਮਿੰਟਾਂ 'ਚ ਹੀ ਆ ਗਿਆ।
ਹਾਂ।
ਕੀ ਕਹਿੰਦਾ ਰੇ ਲੈ ਜਾ।
ਰੇ ਲੈ ਜਾ।
ਡੀਏਪੀ
ਪੈਂਦਾ ਨਹੀਂ ਓਏ, ਬਸ 700 ਦੀ ਖੱਦਾ ਹੋ ਜਾਂਦੀ ਨੇ।
ਨਾ ਆਪਾਂ ਪਵਾਇਆ ਤਾਂ ਉੱਥੇ ਲਵੇ ਜਾ ਕੇ ਜਮ।
ਪਰ ਪਵਾਇਆ ਬੜਾ ਗਾਂ ਜਾ ਕੇ।
1000 ਦਾ ਮੈਨੂੰ ਤਾਂ ਪੈਂਦਾ ਨਹੀਂ।
850 ਦੀ ਪਊ ਮੈਨੂੰ ਲੱਗਦਾ। ਪਈ ਜਾਊਗਾ ਯਾਰ ਦਾ।
ਪੈ ਜੂ, ਦੇਖੀ ਜਾਊ ਫਿਰ। ਮੂਰੇ ਆ ਗਿਆ ਬਾਈ। ਮੈਂ ਝੂਠੇ ਮੈਂ ਹਲਾਓ ਹਲਾਓ ਗੱਡੀ।
ਹੈਲੋ,
1000 ਦਾ ਪਵਾ ਲਿਆ ਬਾਈ।
ਕਿੱਥੇ ਆ ਜੁੱਤ ਰੈਡੀ?
ਬਾ ਭਰ ਕੇ ਅੱਕੀ ਦੀ ਭਰ ਗਈ ਬਈ ਆ ਕੇ।
ਹਾਂ, ਭਰ ਕੇ ਅੱਕੀ ਦੀ ਹਲੇ ਵੀ।
ਹੈਲੋ।
ਚੱਲ ਹਲੇ ਤਾਂ ਬਾਟ ਪਈ ਆ ਹੁਣ ਤਾਂ ਪਿੰਡ ਦੀ।
ਹਾਂ, ਆਪਾਂ ਧਨੌਲੇ ਤੋਂ ਪਵਾਇਆ।
ਚੱਲ ਦੀ ਧਨੌਲੇ ਤੋਂ ਪਵਾਇਆ ਹਲੇ।
ਫਰਕ ਹੀ ਕਰਦੀ ਬਾਈ।
ਭਰ ਕੇ ਬਾਈ ਟੈਂਕੀ। ਆ ਗਏ ਬੜਬਰ ਆ ਗਏ ਬਾਈ। ਕੀ ਕਹਿਣਾ ਸੀ ਆਪਾਂ? ਸੀ 6,500 ਰੁਪਇਆ ਬਚ ਗਿਆ।
ਹਾਂ, ਉਹ 1,85,000 ਦੇ ਆਏ, ਆਪਾਂ
ਹਾਂ,
ਇੱਕ ਵੀ ਗੱਡੀ ਕੋਈ ਗੱਲਬਾਤ ਹੋ ਜੇ।
ਕੁਛ ਰੁਪਏ ਜਾਣ ਕੇ ਰੱਖ ਲਈ ਤੀ ਵੀ ਰਾਹ 'ਚ ਕਈ ਵਾਰ ਲੋੜ ਪੈ ਜਾਂਦੀ ਆ। ਹਾਂ,
ਉਹਦੇ ਚੋਂ 6500 ਰੁਪਈਆ ਬਾਕੀ ਬਚ ਗਿਆ ਆਪਣੇ ਕੋਲੇ, ਤੇ ਤੇਲ ਤੂਲ ਪਵਾ ਕੇ ਸਾਰਾ ਰੋਟੀ ਪਾਣੀ ਦਾ ਖਰਚਾ ਕੱਢ ਕੇ
ਖਰਚਾ ਉਹ ਕਰ
ਹਾਂ, ਮੁੜਦਾ ਬਾਈ ਤੇਲ ਪਵਾ ਲਿਆ ਹੁਣ।
6500 ਰੁਪਈਆ ਬਚ ਗਿਆ, ਉਹ ਆਪਾਂ ਗੁਰੂ ਘਰ ਦੇ ਦਾਂਗੇ।
ਗੁਰੂ ਘਰ ਪਾ ਦਾਂਗੇ ਬਾਈ।
ਹਾਂ, 4000 ਦਾ ਤੇਲ ਪੀ ਗਈ ਗੱਡੀ। ਹੁਣ ਬਾਕੀ 6500 ਦੀ ਗੁਰੂ ਘਰ ਪਰਚੀ ਕਟਾ ਦਾਂਗੇ ਬਾਈ।
ਹਾਂ, 42।
ਹਾਂ, 4200 ਦਾ ਪੈ ਗਿਆ ਤੇਲ ਮੈਨੂੰ ਲੱਗਦਾ।
ਹਾਂ
4200 ਦਾ ਹੱਚ ਹਾਂ, 3200 ਦਾ ਕੇਰਾ, 1000 ਦਾ ਕੇਰਾ।
1000 ਦਾ ਕਿਹਾ, 4200 ਦਾ ਪੈ ਗਿਆ।
ਹਾਂ
ਹਾਂ ਬਈ, ਉੱਥੇ ਹੁਣ ਸਾਰੀ ਉੱਥੇ ਪਰਚੀ ਦੇ ਦਾਂਗੇ ਗੁਰੂ ਘਰ ਕਢਾ ਕੇ, ਨਿਮੇੜ ਕੀ ਘਰੇ ਵੜਾਂਗੇ।
ਹਾਂ ਹਾਂ
ਸਾਰੇ
ਚੋਂ ਬਚ ਗਈ ਸਾਡੇ ਕੋਲੇ 6500 ਰੁਪਈਆ।
6500 ਰੁਪਈਆ ਵਾ ਬਾਈ।
ਨਗਰ ਵੱਲੋਂ ਹੀ ਕਰ ਦੋ ਸਾਰੇ ਵੱਲੋਂ।
ਲੈ ਫੜ, 6500 ਦੀ ਕਟਾ ਦੀ ਸੇਵਾ।
ਹਾਂ, 6500 ਦੀ।
ਪਰਚੀ ਕਰਾਤੀ, ਘਰੇ ਮਗਰੋਂ ਜਾਵਾਂਗੇ, ਪਹਿਲਾਂ ਪਰਚੀ ਕਰਾਤੀ।
ਹਾਂ, ਨਾ ਖਤਮ ਕਰਤਾ,
ਸਾਫ ਫਿਰ ਕਲੀਅਰ ਕਰਕੇ ਹੀ ਜਾਵਾਂਗੇ ਸਾਰਾ,
ਸਭ ਕੁਝ ਨਿਬੜ ਗਿਆ।
ਖਤਮ ਕਰਤਾ ਨਾ।
ਕੋਈ ਐ ਨਹੀਂ ਕਹੂਗਾ ਵੀ ਠਹਿਣੀ ਰਹਿ ਗਈ ਇਹਨਾਂ ਕੋਲੇ।
ਹਾਂ,
ਹਾਂ, 6500 ਗਣਿਆ ਦੇ। 2 3 4 5 6 7 8 9 10 11 12 13, 650 ਹੋ ਗਿਆ।
ਇਹ ਤਰੀਕਾ ਹੈ। ਹਾਂਜੀ, ਸੀ ਸੁਣੀ
6.5 ਯਾਰ। ਪਿੰਡ ਪਹੁੰਚ ਗਏ,
ਉਹ ਛੋਟੀ ਜਵਾਕ ਨਿਕਲਿਆ ਸੀ।
ਜਵਾਕ ਆ ਗਏ ਸੀ।
ਪਿੰਡ ਆ ਗਏ ਬਈ, ਘਰੇ ਆ ਗਏ। ਹੁਣ ਸਮਾਪਤੀ ਹੋ ਗਈ ਸਾਰੇ ਰੁਪਈਆਂ ਦੀ। ਹੁਣ ਬਲੌਗ ਦੀ ਬਈ ਐਂਡ ਕਰਾਂਗੇ ਬਲੌਗ ਦਾ।
ਫ੍ਰੀ ਹੋ ਗਏ।
ਹਾਂ, ਟੇਢੀ ਹੋ ਗਈ ਕਰ ਲਈ ਟੇਢੀ।
ਐਉਂ ਲਈ ਲਿਆ ਚੰਗਾ।
ਹਾਂ, ਚੰਗਾ,
Okay sir, thank you, bye sir, thank you,
Okay sir, thank you, thank you, bye bye sir, okay, good night.
ਫੇਰ ਮਿਲਦੇ ਆ, ਸਵੇਰੇ ਮਿਲਦੇ ਆ।
good night, good night.
ਸਵੇਰੇ ਮਿਲਾਂਗੇ। ਖੜਦਾ ਓਏ, ਸਕੂਟਰੀ ਦਾ ਹਾਰਨ ਵੱਜਿਆ, ਕਿਧਰੋਂ ਵੱਜਿਆ?